ਕਿ ਜੇ ਕੋਈ ਭੈਣ ਭਰਾ ਜਿਹੜੇ ਮੈਲਬਨ ਤੋਂ, ਐਡੀਲੇਡ ਤੋਂ, ਬ੍ਰਿਸਬੇਨ ਤੋਂ ਜਾਂ ਸਿਡਨੀ ਦੇ ਕਿਸੇ ਹੋਰ ਹਿੱਸੇ ਤੋਂ ਆ ਰਹੇ ਆ, ਉਹਨਾਂ ਨੂੰ ਆਪਣੀ ਰਿਕੁਐਸਟ ਕੀ ਆ ਤੇ ਉਹਦੇ ਲਈ ਪ੍ਰਬੰਧ ਕੀ ਹੈ ਜੀ?
ਕਿ ਤੁਸੀਂ ਆਪਣੀ ਜਿਹੜੀ ਕਾਰ ਹੈ, ਕੋਸ਼ਿਸ਼ ਕਰਨਾ ਜੇ ਤੁਸੀਂ ਕਿਸੇ ਵੀ ਨੇੜੇ ਵਾਲੇ ਗੁਰੂ ਘਰ ਦੇ ਵਿੱਚ ਲਾ ਕੇ ਆਓ।
ਪਹਿਲੇ ਦਿਨ ਦੀ ਜੇ ਆਪਾਂ ਗੱਲ ਕਰੀਏ, ਕਿੰਨੀ ਕੁ ਵਜੇ ਸ਼ੁਰੂਆਤ?
ਗੱਤਕੇ ਤੋਂ ਬਾਅਦ ਆਪਾਂ kabbadi ਜੂਨੀਅਰ ਦਾ ਜਿਹੜਾ ਮੈਚ ਹੈ ਪਹਿਲਾਂ ਹੋਵੇਗਾ ਤੇ ਸੌਕਰ ਦੇ ਜਿਹੜੇ ਮੈਚ ਹੈ ਉਹ ਸਟਾਰਟ ਹੋ ਜਾਣਗੇ। ਹਾਕੀ ਦੇ ਮੈਚ, vollyball ਦੇ ਬਾਅਦ ਨੈਟਬਾਲ ਦੇ ਮੈਚ ਨੇ ਸ਼ੁੱਕਰਵਾਰ ਸਵੇਰੇ 7 ਵਜੇ ਸ਼ੁਰੂ ਹੋ ਜਾਣਗੇ।
ਪ੍ਰਬੰਧ ਕੀਤਾ ਕਿ ਆਪਣੀ ਬੋਟਲ ਨੂੰ ਕੈਰੀ ਕਰੋ ਤੇ ਉਹਨੂੰ ਰੀਫਿਲ ਕਰਨ ਦੇ ਲਈ ਜਿਹੜੇ ਰੀਫਿਲ ਪੁਆਇੰਟ ਨੇ ਉਹ ਬਣੇ ਹੋਣ।
ਖਿਡਾਰੀ ਖਿਡਾਰਨਾਂ ਨੇ ਭਾਗ ਲੈਣ ਵਾਲੇ, ਉਹਨਾਂ ਵਾਸਤੇ ਅਸੀਂ ਪਾਣੀ ਦਾ ਬੋਟਲ ਜਿਹੜਾ ਪ੍ਰਬੰਧ ਕੀਤਾ ਵੀ ਹੈ। ਬੋਟਲਾਂ ਜਿਹੜੀ ਆ ਉਹਦੀ ਪਲਾਸਟਿਕ ਦੀ ਰਬਿਸ਼ ਨੂੰ ਘਟਾਉਣ ਵਾਸਤੇ, ਐਨਵਾਇਰਮੈਂਟ ਫਰੈਂਡਲੀ ਰਹਿਣ ਵਾਸਤੇ ਇਸ ਵਾਰੀ 7 ਵੱਡੇ ਵਾਟਰ ਸਟੇਸ਼ਨ ਲਾਏ ਨੇ। ਉੱਥੇ ਬਕਾਇਦਾ ਸਾਈਨੇਜ ਹੋਏਗੀ, ਸਾਈਨ ਲੱਗੇ ਹੋਣਗੇ ਉਹਨਾਂ ਵਾਸਤੇ। ਸਾਡੇ ਪਾਸ ਜਿਹੜੇ ਫੂਡ ਦੇ ਸਟਾਲਸ ਵੀ ਨੇ, ਜਿੱਥੇ ਕਿ ਤੁਸੀਂ ਜਾ ਕੇ ਆਪਣਾ ਖਾਣਾ ਮੁੱਲ ਲੈ ਕੇ ਜੇ ਕਿਸੇ ਨੇ ਖਾਣਾ ਦਿਲ ਕਰਦਾ ਕਿਸੇ ਦਾ। ਬਾਕੀ ਦੀਆਂ ਖੇਡਾਂ ਜਿਹਦੇ ਵਿੱਚ ਇੰਡੋਰ ਸਟੇਡੀਅਮ ਵਿੱਚ netball, volleyball, basketball, shooting volleyball ਵਗੈਰਾ ਹੋ ਰਿਹਾ, 3000 ਦੇ ਤਕਰੀਬਨ ਖਿਡਾਰੀ ਤਿੰਨੋਂ ਦਿਨਾਂ ਵਿੱਚ ਪਾਰਟੀਸਪੇਟ ਕਰਨਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬ ਟੀਵੀ ਆਸਟ੍ਰੇਲੀਆ ਤੇ ਤੁਹਾਡਾ ਸਵਾਗਤ ਹੈ ਜੀ। ਪ੍ਰੋਗਰਾਮ ਮਹਿਮਾਨੇ ਪੰਜਾਬ ਇੱਕ ਵਾਰ ਫਿਰ ਇੱਕ ਨਵਾਂ ਐਪੀਸੋਡ ਲੈ ਕੇ ਹਾਜ਼ਰ ਹਾਂ ਜੀ। ਜਿੱਦਾਂ ਤੁਸੀਂ ਦੇਖਿਆ ਹੋਣਾ, ਪੰਜਾਬ ਟੀਵੀ ਆਸਟ੍ਰੇਲੀਆ ਤੇ ਅਸੀਂ ਲਗਾਤਾਰ ਪਿਛਲੇ ਕਾਫੀ ਹਫ਼ਤਿਆਂ ਤੋਂ sikh games, 37ਵੀਆਂ sikh games ਜਿਹੜੀਆਂ ਸਿਡਨੀ ਦੇ ਵਿੱਚ ਹੋਣ ਜਾ ਰਹੀਆਂ ਨੇ ਜੀ, ਇਹ ਜਿਹੜਾ ਆਉਣ ਵਾਲਾ ਵੀਕਐਂਡ ਆ, ਈਸਟਰ ਵਾਲਾ ਲੌਂਗ ਵੀਕਐਂਡ, ਉਹਦੇ ਤੇ ਆਪਾਂ ਗੱਲਾਂ ਬਾਤਾਂ ਐਥਲੈਟਿਕ ਨੂੰ ਲੈ ਕੇ ਕੀਤੀਆਂ, ਆਪਾਂ ਗੱਲਾਂ ਬਾਤਾਂ kabbadi ਨੂੰ ਲੈ ਕੇ ਕੀਤੀਆਂ, ਆਪਾਂ ਗੱਲਾਂ ਬਾਤਾਂ ਉੱਥੋਂ ਦੇ ਹੋ ਰਹੇ ਪ੍ਰਬੰਧਾਂ ਨੂੰ ਲੈ ਕੇ ਕੀਤੀਆਂ ਔਰ ਗੱਲਾਂ ਬਾਤਾਂ ਆਪਾਂ ਇਹ ਵੀ ਕੀਤੀਆਂ ਕਿ ਪਿਛਲੇ 37 ਸਾਲ ਕਿਵੇਂ ਲੰਘੇ ਆ, ਜਿੰਨੇ ਕੁ ਅਸੀਂ ਇੱਥੇ ਦੇਖਿਆ, ਤੇ ਆਪਾਂ ਜਾਣਨ ਦੀ ਕੋਸ਼ਿਸ਼ ਕੀਤੀ ਵੀ ਜਿਹੜੇ ਕੁਛ ਭਰਾ ਜਿਹੜੇ ਬਹੁਤ ਲੰਬੇ ਸਮੇਂ ਤੋਂ sikh games ਨਾਲ ਜੁੜੇ ਹੋਏ ਆ, ਉਹਨਾਂ ਤੋਂ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ। ਸਿੱਖ ਫੋਰਮ ਬਾਰੇ ਵੀ ਆਪਾਂ ਕੋਸ਼ਿਸ਼ ਕੀਤੀ ਕਿ ਪਤਾ ਲੱਗੇ ਕਿ ਉਹਦੇ ਵਿੱਚ ਕਿਵੇਂ ਕਿਵੇਂ ਦੀ ਡਿਸਕਸ਼ਨ ਹੁੰਦੀ ਹੈ ਤੇ ਕਿੱਥੇ ਹੋਣ ਜਾ ਰਿਹਾ। ਮੇਰੇ ਨਾਲ ਭਾਈ ਰਣਜੀਤ ਖੇੜਾ ਨੇ ਅੱਜ ਸਿਡਨੀ ਤੋਂ, ਇੱਕ ਉਹ ਨਾਮ ਜਿਹੜਾ ਚਾਹੇ ਕੋਈ ਵੱਡਾ ਟੂਰਨਾਮੈਂਟ ਹੋਵੇ ਮੈਲਬੌਰਨ ਦਾ, ਸਿਡਨੀ ਦਾ ਜਾਂ ਪੂਰੇ ਆਸਟ੍ਰੇਲੀਆ ਦਾ, ਸਰਨਾਮਤ ਭਾਜੀ ਰਣਜੀਤ ਖੇੜਾ ਭਾਜੀ, ਇਹਨਾਂ ਦੀਆਂ ਗੱਲਾਂ ਬਾਤਾਂ ਵੀ ਇੱਕ ਉਹ ਪਾਰਟ ਬਣਦੀਆਂ ਨੇ ਜਿਹੜਾ ਅਸੀਂ ਜਦੋਂ ਵਾਪਸ ਘਰਾਂ ਨੂੰ ਮੁੜਦੇ ਹਾਂ ਤਾਂ ਉਹਦੇ ਵਿੱਚ ਜਿਹੜੀ ਚੀਜ਼ ਅਸੀਂ ਨਾਲ ਘਰੇ ਲੈ ਕੇ ਆਉਣੇ ਆ। ਆਪਾਂ ਸਵਾਗਤ ਕਰਦੇ ਹਾਂ। ਫਾਈਨਲ ਮੀਟਿੰਗ ਹੋ ਚੁੱਕੀ ਹੈ ਜੀ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਕਿਹੜੀਆਂ ਕਿਹੜੀਆਂ ਅਪਡੇਟਸ ਨੇ ਜਿਹੜੀਆਂ ਜ਼ਰੂਰੀ ਨੇ ਕਿ ਤੁਸੀਂ ਇਸ ਤੋਂ ਪਹਿਲਾਂ ਸਿਡਨੀ ਪਹੁੰਚੋ ਤੇ ਸਿਡਨੀ ਪਹੁੰਚ ਕੇ ਤੁਸੀਂ ਗੇਮਾਂ ਦਾ ਆਨੰਦ ਮਾਣੋ, ਉਹਦਾ ਹਿੱਸਾ ਬਣੋ ਤੇ ਕਿਹੜੀਆਂ ਗੱਲਾਂ ਨੇ ਜਿਹੜੀਆਂ ਤੁਹਾਡੇ ਕੋਲ ਪਹੁੰਚਣੀਆਂ ਜ਼ਰੂਰੀ ਨੇ। ਸ਼ਾਰਟ ਰੱਖਾਂਗੇ ਜੀ ਕਿਉਂਕਿ ਬਹੁਤ ਬਿਜ਼ੀ ਸਕੇਜੂਲ ਆ ਉਹਨਾਂ ਦਾ ਵੀ, ਤੇ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ ਖੇੜਾ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ, welcome to Punjab TV Australia.
ਸਤਿ ਸ਼੍ਰੀ ਅਕਾਲ ਜੀ। ਪੰਜਾਬ ਟੀਵੀ ਦੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਵੀਰਾਂ ਭੈਣਾਂ ਨੂੰ, ਸੰਗਤ ਰੂਪ ਵਿੱਚ ਸਾਰੇ ਸਹੁਰੇ ਬੱਚਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਪ੍ਰਣਾਮ ਔਰ ਵਿਸਾਖੀ ਦੀ ਲੱਖ ਲੱਖ ਵਧਾਈ, ਖਾਲਸੇ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਜੀ।
ਜੀ, ਤੁਹਾਨੂੰ ਵੀ ਮੁਬਾਰਕਾਂ ਜੀ। ਖੇੜਾ ਸਾਹਿਬ, ਫਾਈਨਲ ਮੀਟਿੰਗ ਹੋ ਗਈ ਹੈ ਜੀ ਤੇ ਆਪਾਂ ਕੁਝ ਕੁ ਗੱਲਾਂ ਤੇ ਡਿਸਕਸ਼ਨ ਕਰਨੀ ਆ। ਅਸੀਂ ਕੋਸ਼ਿਸ਼ ਕੀਤੀ ਇਸ ਪਲੇਟਫਾਰਮ ਤੋਂ ਜਿੰਨਾ ਵੱਧ ਤੋਂ ਵੱਧ ਦੱਸ ਸਕੀਏ ਟ੍ਰੈਫਿਕ ਮੈਨੇਜਮੈਂਟ ਨੂੰ ਲੈ ਕੇ, ਕਿਉਂਕਿ ਬਹੁਤ ਵੱਡੀ ਗਿਣਤੀ 'ਚ ਸੰਗਤ ਆਉਂਦੀ ਆ, ਗੱਡੀਆਂ ਦੀ ਪਾਰਕਿੰਗ ਨੂੰ ਲੈ ਕੇ ਦਿੱਕਤ ਨਾ ਆਵੇ। ਆਪਾਂ ਜੇ ਇੱਥੋਂ ਹੀ ਸਟਾਰਟ ਕਰੀਏ ਕਿ ਗੱਡੀਆਂ ਦੀ ਪਾਰਕਿੰਗ ਨੂੰ ਲੈ ਕੇ ਜਿਹੜਾ ਮੇਨ ਇਵੈਂਟ ਆ ਮੈਕਲਨ ਸਟਰੀਟ ਬੈਸਿਲ, ਉੱਥੋਂ ਆਪਾਂ ਕੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇ ਕੋਈ ਭੈਣ ਭਰਾ ਜਿਹੜੇ ਮੈਲਬਨ ਤੋਂ, ਐਡੀਲੇਡ ਤੋਂ, ਬ੍ਰਿਸਬੇਨ ਤੋਂ ਜਾਂ ਸਿਡਨੀ ਦੇ ਕਿਸੇ ਹੋਰ ਹਿੱਸੇ ਤੋਂ ਆ ਰਹੇ ਆ, ਉਹਨਾਂ ਨੂੰ ਆਪਣੀ ਰਿਕੁਐਸਟ ਕੀ ਆ ਤੇ ਉਹਦੇ ਲਈ ਪ੍ਰਬੰਧ ਕੀ ਹੈ ਜੀ?
ਸਭ ਤੋਂ ਪਹਿਲਾਂ ਜੀ ਤੁਹਾਡਾ ਧੰਨਵਾਦ ਹੈ। ਜਿਵੇਂ ਤੁਹਾਨੂੰ ਦੱਸਿਆ ਵੀ ਸਾਡੇ ਪਾਸ ਇਸ ਵਾਰ 7000 ਤੋਂ ਵੱਧ ਖਿਡਾਰੀ ਖਿਡਾਰਨਾਂ, ਬੱਚੇ ਬੱਚੀਆਂ ਨਾਲ ਖੇਡਾਂ ਸ਼ਾਮਲ ਹੋਣ ਆ ਰਹੇ ਆ ਤੇ ਉਹਨਾਂ ਬੱਚਿਆਂ ਬੱਚੀਆਂ ਦਾ ਹੌਸਲਾ ਅਫਜ਼ਾਈ ਕਰਨ ਲਈ ਅਸੀਂ ਸੋਚਦੇ ਹਾਂ ਵੀ 2 ਲੱਖ ਤੋਂ ਵੱਧ ਸੰਗਤ ਰੂਪ ਵਿੱਚ ਜਿਹੜੇ ਆ ਸਾਡੇ ਦਰਸ਼ਕ ਵੀ ਪਹੁੰਚਣਗੇ।
ਬਿਲਕੁਲ।
ਸੋ ਇੰਨੀ ਵੱਡੀ ਗਿਣਤੀ ਵਿੱਚ ਹੋਣ ਕਰਕੇ ਕਾਰਾਂ ਦਾ ਪ੍ਰਬੰਧ ਹੈ, ਟਰਾਂਸਪੋਰਟ ਦਾ ਜਿਹੜਾ ਪ੍ਰਬੰਧ ਹੈ, ਉਹਦੇ ਬਾਰੇ ਜਿਹੜੇ ਵਿਸ਼ੇਸ਼ ਖਿਆਲ ਇਸ ਤਰ੍ਹਾਂ ਰੱਖੇ ਗਏ ਨੇ ਕਿ ਇਹਦੀਆਂ ਦੋ ਤਿੰਨ ਪਰਤਾਂ ਨੇ। ਸਭ ਤੋਂ ਵੱਡੀ ਪਰਤ ਜਿਹੜੀ ਇਹ ਹੈ, ਉਹ ਇਹ ਹੈ ਕਿ ਤੁਸੀਂ ਆਪਣੀ ਜਿਹੜੀ ਕਾਰ ਹੈ, ਕੋਸ਼ਿਸ਼ ਕਰਨਾ ਜੇ ਤੁਸੀਂ ਕਿਸੇ ਵੀ ਨੇੜੇ ਵਾਲੇ ਗੁਰੂ ਘਰ ਦੇ ਵਿੱਚ ਲਾ ਕੇ ਆਓ, ਜਿਨ੍ਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਟਰਾਂਸਪੋਰਟ ਜਿਹੜੀ ਹੈ ਉਹ ਪਾਰਕਲੀ ਗੁਰੂ ਘਰ ਹੈ ਜਿਹੜਾ ਗਲੈਨਵੁੱਡ ਵਿਖੇ ਹੈ, ਉੱਥੇ ਜੇ ਆਪਣੀ ਗੱਡੀ ਲਾ ਕੇ ਆਓ ਤੇ ਸਵੇਰੇ 7 ਵਜੇ ਤੋਂ ਉੱਥੇ ਜਿਹੜੀ ਆ ਉਹ ਜਿਹੜੀ ਸ਼ਟਲ ਬੱਸ ਸਰਵਿਸ ਹੈ, G1 ਹੈ ਉਸ ਦਾ ਨਾਮ, ਜਿਹੜਾ ਗੁਰੂ ਘਰ ਤੋਂ ਬੱਸ ਚੱਲੇਗੀ ਉਸ ਦਾ G ਨਾਲ ਸਟਾਰਟ ਹੋਵੇਗੀ।
ਜੀ।
G1 ਜਿਹੜੀ ਬੱਸ ਸ਼ਟਲ ਹੈ ਸਵੇਰੇ 7 ਵਜੇ ਤੋਂ ਸਟਾਰਟ ਹੋ ਜਾਏਗੀ ਤੇ ਉੱਥੇ ਲਾਗੇ ਇੱਕ ਪਾਰਕਲੀ ਮਾਰਕੀਟ ਹੈ ਸਾਡੇ, ਉੱਥੇ ਕਾਫੀ ਖੁੱਲੀ ਪਾਰਕਿੰਗ ਉਹ ਹਾਇਰ ਕੀਤੀ ਗਈ ਹੈ।
ਜੀ।
ਤੁਸੀਂ ਉੱਥੇ ਸਨੀ ਹੋਲਟ ਰੋਡ ਤੋਂ ਆਪਣੀ ਗੱਡੀ ਪਾਰਕ ਕਰਕੇ ਸ਼ਟਲ ਬੱਸ ਫੜ ਕੇ ਆ ਸਕਦੇ ਹੋ।
ਜੀ।
ਇਸੇ ਤਰ੍ਹਾਂ ਜਿਹੜਾ G2, G3, G4, 5 ਇਹ ਸਾਰੇ ਗੁਰੂ ਘਰਾਂ ਤੋਂ ਬੱਸਾਂ ਨੇ, ਜਿੱਦਾਂ ਪੈਨਥ ਗੁਰੂ ਘਰ ਹੈ, ਔਸਟਲ ਗੁਰੂ ਘਰ ਹੈ, ਰੀਜ਼ਬੀ ਗੁਰੂ ਘਰ ਹੈ, ਟਾਰਾਮਾਰਾ ਗੁਰੂ ਘਰ ਹੈ।
ਜੀ।
ਤੁਸੀਂ ਆਪਣੀਆਂ ਕਾਰਾਂ ਉੱਥੇ ਖੜੀਆਂ ਕਰਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ, ਮੱਥਾ ਟੇਕ ਕੇ ਤੇ ਫਿਰ ਖੇਡਾਂ ਨੂੰ ਆਓ। ਸਭ ਤੋਂ ਪਹਿਲਾਂ ਜਿਹੜੀ ਗੱਲ ਇਹ ਹੈ। ਦੂਸਰੀ ਜਿਹੜੀ ਟੀਰ ਹੈ ਉਹ ਇਹ ਹੈ ਕਿ ਤੁਸੀਂ ਜੇ ਰੇਲਵੇ ਦਾ ਸਫ਼ਰ ਕਰਨਾ ਚਾਹੁੰਦੇ ਹੋ ਤੇ ਲਿਡਕਮ ਸਟੇਸ਼ਨ ਹੈ ਇਸ ਬੈਸਲ ਜਿਹੜਾ ਸਾਬਰਬ ਹੈ ਜਿੱਥੇ ਖੇਡਾਂ ਹੋ ਰਹੀਆਂ ਨੇ, ਬੈਸਲ ਤੋਂ ਤਕਰੀਬਨ 15, 18, 20 ਮਿੰਟ ਦੀ ਦੂਰੀ ਤੇ ਰੇਲਵੇ ਸਟੇਸ਼ਨ ਹੈ ਲਿਡਕਮ।
ਜੀ।
ਜੇ ਤੁਸੀਂ ਲਿਡਕਮ ਉਤਰੋ ਤੇ ਉੱਥੇ ਸੀ ਸਟੈਂਡ ਹੈ ਜਿਹੜਾ ਰੇਲਵੇ ਸਟਰੀਟ ਦੇ ਉੱਤੇ ਹੈ, ਸੀ ਸਟੈਂਡ ਤੇ ਜਾਓ, ਉੱਥੋਂ ਸ਼ਟਲ ਬੱਸ ਜਿਹੜੀ ਹੈ ਉਹ ਤੁਹਾਨੂੰ ਬੈਸਿਲ ਜਿਹੜਾ ਮੇਨ ਖੇਡਾਂ ਦੀ ਵੈਨਿਊ ਆ ਉੱਥੇ ਲੈ ਕੇ ਜਾਵੇਗੀ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਕਾਰਾਂ 'ਚ ਆ ਹੀ ਰਹੇ ਹੋ, ਹੋਰ ਕੋਈ ਤੁਹਾਡੇ ਕੋਲ ਚਾਰਾ ਨਹੀਂ, ਤੇ ਤੁਸੀਂ ਕਾਰ ਭਰ ਕੇ ਆਓ, ਇੱਕ ਦੋ ਜਣੇ ਕਾਰ 'ਚ ਨਾ ਆਓ, ਭਰ ਕੇ ਆਓ।
ਜੀ।
ਤੇ ਉੱਥੇ ਜਿਹੜੀ ਕੁਛ ਕੁ ਪਾਰਕਿੰਗ ਅਵੇਲੇਬਲ ਹੈ, ਉਹ ਉੱਥੇ ਤੁਸੀਂ ਜੇ ਸਵੇਰੇ 9 ਵਜੇ ਤੱਕ ਪਹੁੰਚ ਜਾਂਦੇ ਹੋ ਤੇ ਉੱਥੇ ਤੁਹਾਨੂੰ ਪਾਰਕਿੰਗ ਜਿਹੜੀ ਮਿਲ ਜਾਵੇਗੀ। ਤੇ ਉਸ ਤੋਂ ਬਾਅਦ ਜੇ ਨਹੀਂ ਮਿਲਦੀ, ਜਿਹੜੀਆਂ ਲੋਕਲ ਸਟਰੀਟਾਂ ਨੇ, ਖਾਸ ਕਰਕੇ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਵੀ ਕਿਸੇ ਦੇ ਡਰਾਈਵੇ ਦੇ ਅੱਗੇ ਪਾਰਕਿੰਗ ਨਹੀਂ ਲਾਉਣੀ। ਜੇ ਥੋੜਾ ਅੱਗੇ ਪਿੱਛੇ ਜਾ ਕੇ ਪਾਰਕਿੰਗ ਕਰਕੇ ਊਬਰ ਫੜ ਕੇ ਆਉਣਾ ਪਵੇ, ਆ ਜਾਣਾ। ਤੇ ਜਾਂ ਫਿਰ ਇਦਾਂ ਕਰ ਲਓ ਵੀ ਜਿਹੜੇ ਮੇਨ ਜ਼ਿਆਦਾ ਨੇ ਮੈਂਬਰ ਪਰਿਵਾਰ ਦੇ, ਉਹਨਾਂ ਨੂੰ ਇੱਥੇ ਤੁਸੀਂ ਛੱਡ ਜਾਓ, ਡ੍ਰੌਪ ਆਫ ਕਰ ਜਾਓ, ਫਿਰ ਇੱਕ ਜਣਾ ਜਾ ਕੇ ਕਾਰ ਪਾਰਕ ਉਰੇ ਪਰੇ ਕਰ ਆਓ। ਸੋ ਇਸ ਤਰ੍ਹਾਂ ਦੀਆਂ ਸਾਰੇ ਸਹਿਯੋਗ ਨਾਲ ਹੀ ਜਿਹੜਾ ਮੈਨੂੰ ਲੱਗਦਾ ਵੀ ਜਿਹੜਾ ਪ੍ਰਬੰਧ ਹੈ। ਇਸ ਤੋਂ ਇਲਾਵਾ ਜਿਹੜੇ ਬਾਕੀ ਇੱਕ ਜਿਹੜੀ ਸਟੇਟ ਬੱਸਸ ਨੇ, ਜਿਹੜੀਆਂ ਲੋਕਲ ਟ੍ਰਾਂਜ਼ਿਟ ਰੂਟ ਹੁੰਦੇ ਨੇ, ਉਹ ਵੀ ਨੇ। ਤੇ ਇਹ ਮੈਨੂੰ ਲੱਗਦਾ ਵੀ ਸੰਗਤ ਦਾ ਸਹਿਯੋਗ ਰਿਹਾ ਤਾਂ ਠੀਕ ਰਹੇਗਾ ਜੀ।
ਬਿਲਕੁਲ ਜੀ। ਭਾਈ ਜੀ, ਜੇ ਕਿਸੇ ਨੂੰ ਇਹ ਸਾਰਾ ਕੁਝ ਜਿਹੜਾ ਆਪਾਂ ਦੱਸਿਆ, ਵੈਸੇ ਆਪਾਂ ਕੋਸ਼ਿਸ਼ ਕਰਾਂਗੇ ਇਹਨੂੰ ਆਪਾਂ ਸ਼ਾਰਟ ਦੇ ਵਿੱਚ ਕੱਟ ਕੇ ਥੋੜਾ ਵਿੱਚ ਮੈਪ ਦਿਖਾ ਕੇ ਕੋਸ਼ਿਸ਼ ਕਰੀਏ ਕਿ ਕਿਸੇ ਨੂੰ ਦਿੱਕਤ ਨਾ ਆਵੇ। ਪਰ ਜੇ ਕਿਸੇ ਨੂੰ ਦਿੱਕਤ ਆਉਂਦੀ ਆ, ਕਿਉਂਕਿ ਬਹੁਤ ਸਾਰੇ ਭੈਣ ਭਰਾ ਮੈਲਬਨ ਤੋਂ ਆ ਰਹੇ ਹੋਣਗੇ, ਹੋਰ ਸਟੇਟਾਂ ਤੋਂ ਆ ਰਹੇ ਹੋਣਗੇ, ਕੋਈ ਆਪਣਾ ਹੈਲਪਲਾਈਨ ਨੰਬਰ ਜਾਂ ਆਪਣਾ ਕੁਝ ਹੈਲਪਲਾਈਨ ਡੈਸਕ ਵੀ ਇਦਾਂ ਦਾ ਆਪਾਂ ਕਰ ਰਹੇ ਹਾਂ ਪ੍ਰਬੰਧ ਵੀ ਉਹਨਾਂ ਨੂੰ ਸਾਰਾ ਮੈਪ ਬਣਾ ਕੇ ਕੁਝ ਦੱਸ ਸਕੀਏ ਵੀ ਕਿਹੜੀਆਂ games ਕਿੱਥੇ ਹੋ ਰਹੀਆਂ ਨੇ, ਕਿੰਨੇ ਵਜੇ ਹੋ ਰਹੀਆਂ ਨੇ ਤੇ ਕਿਵੇਂ ਪਹੁੰਚਣਾ ਹੈ?
ਹਾਂਜੀ, ਇਹਦੇ ਕਈ ਪਲੇਟਫਾਰਮ ਨੇ। ਸਭ ਤੋਂ ਜਿਹੜਾ ਵੱਡਾ ਪਲੇਟਫਾਰਮ ਹੈ, ਉਹ ਤਾਂ ਹੈਗਾ ਜੀ ਜਿਹੜਾ anzac.org ਆ, ansacc.org, ਜਿਹੜਾ ਐਨਜ਼ੈਕ ਦੀ ਵੈਬਸਾਈਟ ਤੇ ਜਾਓ ਤੇ ਉੱਥੇ ਸਾਰੀ ਜਾਣਕਾਰੀ ਮਿਲੇਗੀ। ਉਸ ਤੋਂ ਇਲਾਵਾ ਜਿਹੜਾ ਸਾਡਾ ਦੋ Facebook ਪੇਜ ਨੇ, ਜਿਹੜਾ ਲੋਕਲ ਸਿਡਨੀ ਦਾ Facebook ਪੇਜ ਹੈ, ਉਹ ਹੈ ਆਸਟ੍ਰੇਲੀਅਨ ਸਿੱਖ 37, ਸੌਰੀ, ਮਾਫ ਕਰਨਾ, ਆਸਟ੍ਰੇਲੀਅਨ sikh games Sydney. ਜੇ ਜਾਓਗੇ ਤੇ ਤੁਸੀਂ ਉਹ Facebook ਪੇਜ ਤੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ। ਇਸ ਦੇ ਨਾਲ ਨਾਲ ਇਸੇ ਤਰ੍ਹਾਂ ਜਿਹੜਾ ਨੈਸ਼ਨਲ ਬਾਡੀ ਦਾ ਪੇਜ ਹੈ, ਉਹ ਆਸਟ੍ਰੇਲੀਅਨ sikh games ਕੱਲਾ ਉਹ ਉਸਦਾ ਵੈਬਸਾਈਟ ਦਾ ਜਿਹੜਾ Facebook ਪੇਜ ਦਾ ਨੇਮ ਹੈ, ਉੱਥੇ ਵੀ ਇਹ ਜਾਣਕਾਰੀ ਮੁਹੱਈਆ ਹੈ। ਤੇ ਇਸ ਤੋਂ ਇਲਾਵਾ ਜਿਹੜਾ ਤੁਹਾਡਾ ਇੱਕ ਨੰਬਰ ਹੈ, ਜਿਹੜਾ ਸਿੱਖ ਖੇਡਾਂ ਜਿਹੜੇ ਮਰਜ਼ੀ ਸ਼ਹਿਰ 'ਚ ਹੋਣ, ਉਹ ਨੰਬਰ ਪੱਕਾ ਹੀ ਹੁੰਦਾ ਤੇ ਪੱਕਾ ਹੀ ਹੋਵੇਗਾ ਹੁਣ ਅੱਜ ਤੋਂ ਬਾਅਦ, ਉਹ ਹੈ 1800 697 454, 1800 69 74 54। ਤੇ ਇਹ ਜੇ ਤੁਸੀਂ ਇਹਨੂੰ ਸ਼ਾਰਟ ਫਾਰਮ 'ਚ ਦੇਖਣਾ ਹੋਵੇ, 1800 ਔਜ਼ OZ ਸਿੱਖ, 1800 ਔਜ਼ ਸਿੱਖ। ਜੇ ਤੁਸੀਂ ਨੰਬਰ ਜਿਹੜਾ ਇਹਨੂੰ ਡਾਇਲ ਕਰੋ ਤੇ ਆਪਸ਼ਨ ਆਈ ਜਾਣਗੀਆਂ। ਟਰਾਂਸਪੋਰਟ ਮੈਡੀਕਲ ਦੀ ਪਹਿਲੀ ਆਪਸ਼ਨ ਹੈ, ਟਰਾਂਸਪੋਰਟ ਦੀ ਦੂਸਰੀ ਆਪਸ਼ਨ ਹੈ, ਇਨਫੋਰਮੇਸ਼ਨ ਸੈਂਟਰ ਦੀ ਤੀਸਰੀ ਚੌਥੀ ਆਪਸ਼ਨ ਹੈ। ਇਸ ਤਰ੍ਹਾਂ ਇੱਥੋਂ ਵੀ ਤੁਸੀਂ ਜਾਣਕਾਰੀ ਉਹ ਲੈ ਸਕਦੇ ਹੋ ਜੀ।
ਜੀ, ਬਹੁਤ ਵਧੀਆ ਜੀ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਰਾ ਪੜ੍ਹੇ ਲਿਖੇ ਨੇ, ਫੋਲੋ ਕਰਨਗੇ ਰੂਲਸ ਨੂੰ। ਓਨਾ ਹੀ ਸੌਖਾ ਕਮੇਟੀ ਲਈ ਹੋ ਜਾਂਦਾ, ਓਨਾ ਹੀ ਸੌਖਾ ਜਿਹੜੀ ਬਹੁਤ ਵੱਡੀ ਤੁਹਾਡੀ ਟੀਮ ਆ, ਜਿਹੜੇ ਇੰਨੇ ਲੰਬੇ ਸਮੇਂ ਤੋਂ, ਪੂਰਾ ਇੱਕ ਸਾਲ ਹੋ ਗਿਆ ਤਿਆਰੀਆਂ 'ਚ ਲੱਗਿਆ ਹੋਇਆ ਨੂੰ, ਉਹਨਾਂ ਨੂੰ ਹੋ ਜਾਂਦਾ ਪ੍ਰਬੰਧ ਕਰਨਾ ਤੇ ਕਿਸੇ ਹੋਰ ਭਾਈਚਾਰੇ ਨੂੰ ਕੋਈ ਦਿੱਕਤ ਨਾ ਆਵੇ, ਆਪਣਾ ਇਹ ਵੀ ਆਪਾਂ ਮੇਕ ਸ਼ੋਰ ਕਰਨ ਦੀ ਕੋਸ਼ਿਸ਼ ਕਰੀਦੀ ਆ। ਭਾਈ ਜੇ ਆਪਾਂ ਗੱਲ ਕਰੀਏ, ਸ਼ੁਰੂਆਤ ਹੋ ਜਾਣੀ ਹੈ ਜੀ ਫਰਾਈਡੇ ਤੋਂ, 18 ਤਰੀਕ ਤੋਂ। ਮੈਂ ਸੁਣਿਆ ਓਪਨਿੰਗ ਜਿਹੜੀ ਸੈਰੇਮਨੀ ਆ ਖੇੜਾ ਸਾਹਿਬ, ਐਤਕੀ ਸੈਟਰਡੇ ਨੂੰ ਹੋ ਰਹੀ ਹੈ ਜੀ। ਕਿੰਨੇ ਵਜੇ ਤੋਂ ਸ਼ੁਰੂਆਤ ਆ ਤੇ ਪਹਿਲੇ ਦਿਨ ਦੀ ਜੇ ਆਪਾਂ ਗੱਲ ਕਰੀਏ, ਕਿੰਨੇ ਕੁ ਵਜੇ ਸ਼ੁਰੂਆਤ ਹੋ ਜਾਣੀ?
ਦੇਖੋ ਜੀ, ਜਿਹੜੀ ਖੇਡਾਂ ਦੀ ਸ਼ੁਰੂਆਤ ਹੈ ਉਹ ਤਾਂ ਸਵੇਰੇ 7 ਵਜੇ ਤੋਂ ਸ਼ੁਰੂ ਹੋ ਜਾਂਦੀ। ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਅੱਗੇ ਚਰਨ ਬੰਦਨਾ ਜਿਹੜੀ ਅਰਦਾਸ ਹੋਵੇਗੀ, ਅਰਦਾਸ ਤੋਂ ਬਾਅਦ ਖਿਡਾਰੀਆਂ ਦੀ ਸਹੁੰ ਚੱਕ ਸਮਾਗਮ ਹੋਵੇਗਾ ਤੇ ਉਸ ਤੋਂ ਬਾਅਦ ਗੱਤਕੇ ਦੀ ਆਈਟਮ ਹੋਵੇਗੀ ਮੇਨ ਵੈਨਿਊ ਦੇ ਵਿੱਚ।
ਜੀ।
ਗੱਤਕੇ ਤੋਂ ਬਾਅਦ ਆਪਾਂ kabbadi ਜੂਨੀਅਰ ਦਾ ਜਿਹੜਾ ਮੈਚ ਹੈ ਪਹਿਲਾਂ ਹੋਵੇਗਾ ਤੇ ਇਸ ਦੇ ਨਾਲ ਨਾਲ ਹੀ ਸਾਈਮਲਟੇਨੀਅਸਲੀ ਜਿਹੜੇ ਉੱਥੇ ਸੌਕਰ ਦੇ ਜਿਹੜੇ ਮੈਚ ਹੈ ਉਹ ਸਟਾਰਟ ਹੋ ਜਾਣਗੇ, ਹਾਕੀ ਦੇ ਮੈਚ, vollyball ਦੇ ਬਾਅਦ ਨੈਟਬਾਲ ਦੇ ਮੈਚ।
ਜੀ।
ਸਾਡੇ ਪਾਸ ਜਿਹੜੀਆਂ ਮੇਨ ਵੈਨਿਊਜ਼ ਨੇ ਉਹਨਾਂ ਤੇ ਜਿਹੜੇ ਮੈਚ ਨੇ ਸ਼ੁੱਕਰਵਾਰ ਸਵੇਰੇ 7 ਵਜੇ ਸ਼ੁਰੂ ਹੋ ਜਾਣਗੇ ਤੇ ਸਵੇਰੇ 9 ਵਜੇ ਜਿਹੜਾ ਸ਼ੁੱਕਰਵਾਰ ਹੈ ਸਵੇਰੇ ਉੱਥੇ ਜਿਹੜਾ ਸਿੱਖ ਫੋਰਮ ਹੈ ਉਹ ਮੇਨ ਵੈਨਿਊ ਦੇ ਲਾਗੇ ਜਿਹੜਾ ਐਥਲੈਟਿਕਸ ਟਰੈਕ ਹੈ ਉੱਥੇ ਇਹ ਜਿਹੜਾ ਸ਼ੁਰੂ ਹੋ ਜਾਵੇਗਾ ਸਿੱਖ ਫੋਰਮ ਹੈ ਜਿਹੜਾ।
ਜੀ। ਜੀ।
ਤੇ ਇਸ ਤਰ੍ਹਾਂ ਇਹ ਪੂਰਾ ਜਿਹੜਾ ਸੱਭਿਆਚਾਰਕ ਪ੍ਰੋਗਰਾਮ ਹੈ ਉਹ ਸਵੇਰੇ ਦਾ 11 ਵਜੇ ਸ਼ੁਰੂ ਹੋਵੇਗਾ ਤੇ ਪੰਜਾਬੀ ਸੱਥ ਹੈ ਤੇ ਨਾਲ ਦੀ ਨਾਲ ਇਸ ਤਰ੍ਹਾਂ ਹੋਰ ਢੇਰ ਸਾਰੀਆਂ ਗਤੀਵਿਧੀਆਂ ਨੇ, ਇਹ ਸ਼ੁੱਕਰਵਾਰ ਸਵੇਰੇ ਸ਼ੁਰੂ ਹੋ ਜਾਣੀਆਂ ਨੇ।
ਜੀ। ਬਿਲਕੁਲ।
ਤੇ ਤੁਸੀਂ ਜਿਹੜੀ ਓਪਨਿੰਗ ਸੈਰਾਮਨੀ ਦੀ ਗੱਲ ਕੀਤੀ ਹੈ, ਇਹਦਾ ਸ਼ਨੀਚਰਵਾਰ ਰੱਖਣ ਦਾ ਕਾਰਨ ਇਹ ਹੈ ਕਿਉਂਕਿ ਗੁੱਡ ਫਰਾਈਡੇ ਹੈ। ਗੁੱਡ ਫਰਾਈਡੇ ਹੋਣ ਕਰਕੇ ਬਹੁਤ ਸਾਰੇ ਜਿਹੜੇ VIP ਜਾਂ ਡਿਗਨਿਟਰੀਜ਼ ਜਾਂ ਲੋਕਲ ਪੋਲੀਟੀਸ਼ੀਅਨ ਜਾਂ ਲੋਕਾਂ ਨੇ ਆਉਣਾ ਹੁੰਦਾ, ਮੇਅਰ ਨੇ, ਉਹ ਉਹਨਾਂ ਦਾ ਧਾਰਮਿਕ ਦਿਨ ਹੋਣ ਕਰਕੇ ਗੁੱਡ ਫਰਾਈਡੇ, ਉਹ ਇਸ ਕਰਕੇ ਸ਼ੁੱਕਰਵਾਰ ਨਹੀਂ ਆ ਸਕਦੇ ਤੇ ਆਪਾਂ ਉਹ ਜਿਹੜਾ ਉਸ ਨੂੰ ਸਾਰਿਆਂ ਨੂੰ ਮੱਦੇਨਜ਼ਰ ਰੱਖਦੇ ਹਾਂ, ਇਹ ਸ਼ਨੀਚਰਵਾਰ ਸਵੇਰੇ 10:30 ਵਜੇ ਜਿਹੜੀ ਸਪੈਸ਼ਲ ਸੈਰਾਮਨੀ ਆ ਉਹ ਹੋਵੇਗੀ।
ਜੀ। ਜੀ। ਹੂੰ। ਬਿਲਕੁਲ ਬਿਲਕੁਲ ਜੀ, ਆਪਾਂ ਕੁਝ ਵੀਡੀਓਜ਼ ਦੇਖੀਆਂ, ਬਹੁਤ ਸੋਹਣੀ ਤਿਆਰੀ ਚੱਲ ਰਹੀ ਹੈ, ਬਹੁਤ ਵੱਡੀ ਗਿਣਤੀ ਜਿਹੜੇ ਬੱਚੇ ਆ ਉਹ ਪਾਰਟਿਸਿਪੇਟ ਕਰਨਗੇ, ਉਹ ਵੀ ਆਪਾਂ ਜ਼ਰੂਰ ਦਿਖਾਵਾਂਗੇ ਪੰਜਾਬ ਟੀਵੀ ਦੇ ਮਾਧਿਅਮ ਨਾਲ। ਭਾਜੀ, ਇੱਕ ਹੋਰ ਵੀਡੀਓ ਮੈਂ ਦੇਖੀ ਹੈ ਜਿਹੜੀ ਕਿ ਮੈਨੂੰ ਲੱਗੀ ਬਹੁਤ ਇੰਪੋਰਟੈਂਟ ਆ। ਇੱਕ ਕੱਲ ਗੁਰਸ਼ੇਰ ਭਾਜੀ ਉਹਨਾਂ ਨਾਲ ਵੀ ਗੱਲ ਕਰ ਰਹੇ ਸੀ ਐਥਲੈਟਿਕ ਬਾਰੇ, ਤਾਂ ਮੈਂ ਉਦੋਂ ਵੀ ਇਹ ਗੱਲ ਕੀਤੀ ਵੀ ਸਿਡਨੀ ਦੀ ਜਿਹੜੀ ਲੋਕਲ ਕਹਿ ਲਈਏ ਆਪਾਂ ਬੋਡੀ ਆ, ਜਿਹੜੀ ਕਮੇਟੀ ਆ, ਉਹਦੇ ਤੋਂ ਕਾਫੀ ਚੀਜ਼ਾਂ ਹਰ ਵਾਰ ਸਿੱਖਣ ਨੂੰ ਮਿਲਦੀਆਂ।
ਹਾਂਜੀ,
ਤੁਸੀਂ ਕੁਛ ਇੱਦਾਂ ਦਾ ਪ੍ਰਬੰਧ ਕਰ ਰਹੇ ਹੋ ਕਿ ਤੁਸੀਂ ਆਪਣੀ ਬੋਟਲ ਨੂੰ ਕੈਰੀ ਕਰੋ। ਹਾਲਾਂਕਿ ਮੈਂ ਵੈਦਰ ਦੇਖ ਰਿਹਾ ਸੀ, ਵੈਦਰ ਕੋਈ ਜ਼ਿਆਦਾ ਗਰਮੀ ਵਾਲਾ ਨਹੀਂ ਗਾ, ਠੀਕ ਠਾਕ ਆ, ਪਰ ਫਿਰ ਵੀ ਜਦੋਂ ਵੱਡਾ ਇਕੱਠ ਹੁੰਦਾ, ਬੱਚੇ ਹੁੰਦੇ ਨੇ, ਉਹਨਾਂ ਨੇ ਪਾਰਟੀਸਪੇਟ ਕਰਨਾ ਹੁੰਦਾ, ਉਹਨਾਂ ਦੀ ਮਿਹਨਤ ਹੁੰਦੀ ਆ, ਤਾਂ ਪਾਣੀ ਇੱਕ ਇੰਪੋਰਟੈਂਟ ਪਾਰਟ ਹੁੰਦਾ। ਤੁਸੀਂ ਜਿਹੜੀ ਇਹ ਪ੍ਰਬੰਧ ਕੀਤਾ ਕਿ ਆਪਣੀ ਬੋਟਲ ਨੂੰ ਕੈਰੀ ਕਰੋ ਤੇ ਉਹਨੂੰ ਰੀਫਿਲ ਕਰਨ ਦੇ ਲਈ ਜਿਹੜੇ ਰੀਫਿਲ ਪੁਆਇੰਟ ਨੇ ਉਹ ਬਣੇ ਹੋਣਗੇ, ਉਹਦੇ ਬਾਰੇ ਵੀ ਆਪਾਂ ਜ਼ਰੂਰ ਦਰਸ਼ਕਾਂ ਨੂੰ ਦੱਸੀਏ ਕਿ ਉਹ ਜ਼ਰੂਰ ਵੱਧ ਤੋਂ ਵੱਧ ਉਹਦੀ ਵਰਤੋਂ ਕੀਤੀ ਜਾਵੇ।
ਬਿਲਕੁਲ ਬਿਲਕੁਲ ਜੀ, ਜਿਵੇਂ ਤੁਸੀਂ ਦੱਸਿਆ ਗੁਰਵਿੰਦਰ ਜੀ, ਇਹ ਜਿਹੜਾ ਖਿਡਾਰੀ ਖਿਡਾਰਨਾਂ ਨੇ ਭਾਗ ਲੈਣ ਵਾਲੇ, ਉਹਨਾਂ ਵਾਸਤੇ ਅਸੀਂ ਪਾਣੀ ਦਾ ਬੋਟਲ ਵਾਟਰ ਜਿਹੜਾ ਪ੍ਰਬੰਧ ਕੀਤਾ ਵੀ ਹੈ। ਉਹਦੇ ਵਾਸਤੇ ਤਕਰੀਬਨ ਅਸੀਂ ਕਾਫੀ ਸਾਰੀਆਂ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਹੈ।
ਜੀ।
ਉਸ ਤੋਂ ਇਲਾਵਾ ਜਿਹੜੇ ਦਰਸ਼ਕ ਨੇ ਜਾਂ ਖਿਡਾਰੀਆਂ ਵਿੱਚੋਂ ਵੀ ਜਿਹੜੀਆਂ ਤੁਸੀਂ ਆਪਾਂ ਉੱਥੇ ਬੋਟਲਾਂ ਜਿਹੜੀ ਆ ਉਹਦੀ ਪਲਾਸਟਿਕ ਦੀ ਰਬਿਸ਼ ਨੂੰ ਘਟਾਉਣ ਵਾਸਤੇ, ਐਨਵਾਇਰਮੈਂਟ ਫਰੈਂਡਲੀ ਰਹਿਣ ਵਾਸਤੇ ਇਸ ਵਾਰੀ 7 ਵੱਡੇ ਵਾਟਰ ਸਟੇਸ਼ਨ ਲਾਏ ਨੇ, ਜਿੱਥੇ ਕਿ ਤੁਸੀਂ ਰੀਫਿਲ ਸਟੇਸ਼ਨ ਨੇ, ਜਿੱਥੋਂ ਕਿ ਤੁਸੀਂ ਬੋਟਲ ਆਪਣੀ ਲੈ ਕੇ ਆਓ ਤੇ ਉਹਨੂੰ ਗਾਹੇ ਬਗਾਹੇ ਤੁਰੇ ਫਿਰਦੇ ਕਿਸੇ ਵੀ ਗਰਾਊਂਡਾਂ ਦੇ ਵਿੱਚ ਪਾਸੇ ਜਾਓ, ਉਹ ਲੱਗਾ ਹੋਵੇਗਾ।
ਜੀ।
ਉੱਥੋਂ ਤੁਸੀਂ ਤਕਰੀਬਨ ਹਰੇਕ ਤੇ ਕਿਸੇ ਤੇ 8 ਟੂਟੀਆਂ ਨੇ, ਕਿਸੇ ਤੇ 12 ਟੂਟੀਆਂ ਨੇ, ਕਿਸੇ ਤੇ 6 ਟੂਟੀਆਂ ਨੇ, ਕਿਸੇ ਕੋਲ ਲੰਗਰ ਦੇ ਲਾਗੇ ਹੈ, ਕੋਈ ਗਰਾਊਂਡ ਸੌਕਰ ਦੇ ਲਾਗੇ ਹੈ, ਕੋਈ kabbadi ਦੇ ਲਾਗੇ ਹੈ, ਕੋਈ ਹਾਕੀ ਦੇ ਲਾਗੇ ਹੈ, ਕੋਈ ਸੱਥ ਦੇ ਲਾਗੇ ਹੈ।
ਹੂੰ। ਜੀ।
ਇਸ ਤਰ੍ਹਾਂ ਉਹ 6 ਅਸੀਂ ਖਿਲਾਰ ਕੇ ਲਾਏ ਨੇ ਤਾਂ ਕਿ ਤੁਰੇ ਫਿਰਦੇ ਕਿਤੇ ਵੀ ਪਾਣੀ ਦੀ ਜ਼ਰੂਰਤ ਪਵੇ, ਆਪਣੀ ਜਿਹੜੀ ਤੁਸੀਂ ਬੋਟਲ ਘਰੋਂ ਲੈ ਕੇ ਆਏ ਆ ਉਹਨੂੰ ਕਿਤੋਂ ਵੀ ਰੀਫਿਲ ਕਰ ਲਓ। ਇਸ ਤਰ੍ਹਾਂ ਸਾਡਾ ਜਿਹੜਾ ਆ ਰਬਿਸ਼ ਵੀ ਘਟੇਗੀ ਤੇ ਪਾਣੀ ਜਿਹੜੀ ਆ ਐਨਵਾਇਰਮੈਂਟ ਫਰੈਂਡਲੀ ਰਹਿ ਕੇ ਮੈਨੂੰ ਲੱਗਦਾ ਵੀ ਚੰਗਾ ਲੱਗੇਗਾ।
ਜੀ, ਬਿਲਕੁਲ ਜੀ, thank you, ਧੰਨਵਾਦ। ਤੇ ਪਾਣੀ ਦੀ ਗੱਲ ਆਪਾਂ ਕੀਤੀ ਹੈ ਖੇੜਾ ਸਾਹਿਬ, ਜਿਹੜੇ ਖਿਡਾਰੀ ਨੇ ਉਹਨਾਂ ਲਈ ਤੁਸੀਂ ਦੱਸ ਰਹੇ ਸੀ ਰਿਫਰੈਸ਼ਮੈਂਟ ਦਾ ਵੀ ਜਿਹੜਾ ਪ੍ਰਬੰਧ ਕੀਤਾ ਗਿਆ, ਕਿਉਂਕਿ ਆਮ ਪਬਲਿਕ ਥੋੜਾ ਵੇਟ ਕਰ ਸਕਦੀ ਹੁੰਦੀ ਆ, ਲਾਈਨਾਂ 'ਚ ਲੱਗਣਾ ਵੀ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੁੰਦੀ, ਆਪਣੇ ਕੋਲ ਟਾਈਮ ਹੁੰਦਾ, ਪਰ ਖਿਡਾਰੀਆਂ ਨੇ ਪਾਰਟਿਸਿਪੇਟ ਕਰਨਾ ਹੁੰਦਾ, ਉਹਨਾਂ ਲਈ ਜਿਹੜੇ ਪ੍ਰਬੰਧ ਕੀਤੇ ਨੇ ਉਹ ਵੀ ਆਪਾਂ ਜ਼ਰੂਰ ਦੱਸੀਏ।
ਬਿਲਕੁਲ ਜੀ, ਖਿਡਾਰੀਆਂ ਵਾਸਤੇ ਗੁਰਿੰਦਰ ਜੀ ਬਹੁਤ ਵਧੀਆ ਸਵਾਲ ਹੈ ਤੁਹਾਡਾ, ਕਿਉਂਕਿ ਖਿਡਾਰੀਆਂ ਲਈ ਵੇਟ ਕਰਨਾ ਔਖਾ ਹੁੰਦਾ। ਪਹਿਲੀ ਤੇ ਗੱਲ, ਖਿਡਾਰੀਆਂ ਖਿਡਾਰਨਾਂ ਵਾਸਤੇ ਸਵੇਰੇ 7 ਵਜੇ ਜਿਹੜਾ ਬ੍ਰੇਕਫਾਸਟ ਸ਼ੁਰੂ ਹੋ ਜਾਵੇਗਾ। ਉਹ ਜਿਹੜੀ ਮੇਨ ਵੈਨਿਊ ਆ ਉੱਥੇ ਵੀ, ਜਿਹੜੀ ਸੈਕੰਡਰੀ ਵੈਨਿਊ ਆ ਬਾਸਕਟਬਾਲ, ਬੈਂਕਸਟਾਊਨ ਬਾਸਕਟਬਾਲ ਸਟੇਡੀਅਮ ਆ ਕੌਂਡਲ ਪਾਰਕ ਵਿਖੇ, ਉੱਥੇ ਵੀ 7 ਵਜੇ ਜਿਹੜਾ ਪਹਿਲਾ ਲਾਈਟ ਬ੍ਰੇਕਫਾਸਟ ਹੈ, ਜਿਹਦੇ ਵਿੱਚ ਤੁਸੀਂ ਸੀਰੀਅਲ ਵਗੈਰਾ ਲੈ ਸਕਦੇ ਹੋ, ਤੁਸੀਂ ਆਪਣਾ ਨਾਲ ਫਰੂਟ ਲੈ ਸਕਦੇ ਹੋ, ਦੁੱਧ ਦਹੀਂ ਲੈ ਸਕਦੇ ਹੋ। ਉਸ ਤੋਂ ਬਾਅਦ 9 ਵਜੇ ਜਿਹੜਾ ਚਾਹ ਪਕੌੜੇ ਦਾ ਲੰਗਰ ਹੈ ਉਹ ਸ਼ੁਰੂ ਹੋ ਜਾਵੇਗਾ ਜੀ, ਤੇ 9 ਤੋਂ ਬਾਅਦ ਜਿਹੜਾ 11 ਵਜੇ ਮੇਨ ਲੰਗਰ ਹੈ ਉਹ ਸ਼ੁਰੂ ਹੋਵੇਗਾ। ਤੇ ਇਹ ਲੰਗਰ ਦੇ ਵਿੱਚ ਇੱਕ ਵਿਸ਼ੇਸ਼ ਵਿਵਸਥਾ ਜਿਹੜੀ ਇਹ ਕੀਤੀ ਗਈ ਹੈ, ਖਿਡਾਰੀਆਂ ਖਿਡਾਰਨਾਂ ਵਾਸਤੇ ਜਿਹੜੇ ਆ ਪਰ ਉਹਨਾਂ ਪਾਰਟੀਸਪੈਂਟ ਵਾਸਤੇ ਵੱਖਰੀ ਲਾਈਨ ਹੋਵੇਗੀ ਲੰਗਰ ਦੀ, ਜਿੱਥੇ ਉਹਨਾਂ ਨੂੰ ਜ਼ਿਆਦਾ ਵੇਟ ਨਹੀਂ ਕਰਨੀ ਪਵੇਗੀ। ਹੁਣ ਇਹ ਸਾਡੇ ਆਉਣ ਵਾਲੀ ਸੰਗਤ ਦਰਸ਼ਕਾਂ ਦੇ ਆਪਣੇ ਸੁਭਾਅ ਤੇ ਮੁਨਹੱਸਰ ਕਰਦਾ ਵੀ ਇਹਨਾਂ ਉਹਨਾਂ ਖਿਡਾਰੀਆਂ ਦੀਆਂ ਲਾਈਨਾਂ 'ਚ ਨਹੀਂ ਖੜਨਾ। ਉੱਥੇ ਸਾਈਨ ਲੱਗੇ ਹੋਣਗੇ, ਉੱਥੇ ਬਕਾਇਦਾ ਸਾਈਨੇਜ ਹੋਏਗੀ, ਸਾਈਨ ਲੱਗੇ ਹੋਣਗੇ ਉਹਨਾਂ ਵਾਸਤੇ, ਤੇ ਤੁਸੀਂ ਉਹਨਾਂ ਨੂੰ ਜਾਣ ਦੇਣਾ, ਉਹਨਾਂ ਨੇ ਕਿਉਂਕਿ ਖੇਡਣਾ ਹੁੰਦਾ ਹੈ। ਤੇ ਇਸ ਤੋਂ ਇਲਾਵਾ ਸਾਡੇ ਪਾਸ ਜਿਹੜੇ ਫੂਡ ਦੇ ਸਟਾਲਸ ਵੀ ਨੇ, ਜਿੱਥੇ ਕਿ ਤੁਸੀਂ ਜਾ ਕੇ ਆਪਣਾ ਖਾਣਾ ਮੁੱਲ ਲੈ ਕੇ, ਜੇ ਕਿਸੇ ਨੇ ਖਾਣਾ ਦਿਲ ਕਰਦਾ ਕਿਸੇ ਦਾ, ਤੇ ਉਧਰ ਵੀ ਹੋਣਗੇ। ਸੋ ਇਸ ਤਰ੍ਹਾਂ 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 ਦੇ ਪ੍ਰਬੰਧ ਨੇ ਹਰੇਕ ਥਾਂ, ਜਿੱਥੇ ਵੀ ਕੋਈ ਵੈਨਿਊ ਦੇ ਵਿੱਚ ਖੇਡਾਂ, ਮੇਨ ਵੈਨਿਊ ਤੋਂ ਇਲਾਵਾ ਵੀ ਜਿੱਥੇ ਬਾਕੀ ਦੀਆਂ ਖੇਡਾਂ, ਜਿਹਦੇ ਵਿੱਚ ਇੰਡੋਰ ਸਟੇਡੀਅਮ ਵਿੱਚ netball, volleyball, basketball, shooting volleyball ਵਗੈਰਾ ਹੋ ਰਿਹਾ, ਜਿੱਥੇ ਸਾਡੇ ਤਕਰੀਬਨ 3000 ਦੇ ਤਕਰੀਬਨ ਖਿਡਾਰੀ ਤਿੰਨੋਂ ਦਿਨਾਂ ਵਿੱਚ ਪਾਰਟੀਸਪੇਟ ਕਰਨਗੇ, ਉੱਥੇ ਵੀ ਜਿਹੜੀ ਲੰਗਰ ਦੀ ਵਿਵਸਥਾ ਉੱਥੇ ਵੀ ਕੀਤੀ ਗਈ ਇਸੇ ਤਰ੍ਹਾਂ ਖਿਡਾਰੀਆਂ ਵਾਸਤੇ।
ਜੀ, ਬਹੁਤ ਵਧੀਆ ਜੀ। ਜਿਹੜਾ ਆਪਾਂ ਗੱਲਬਾਤ ਕਰਦੇ ਹਾਂ ਜੀ ਹਰ sikh games ਦੇ ਵਿੱਚ, ਵੈਸੇ ਆਪਾਂ ਹਰ ਸਾਲ ਖੇੜਾ ਸਾਹਿਬ ਦੇਖ ਰਹੇ ਹਾਂ, ਜਿਹੜੀ ਕਿ ਚੰਗੀ ਗੱਲ ਆ, kabbadi ਤੋਂ ਇਲਾਵਾ ਵੀ ਬਹੁਤ ਸਾਰੇ ਜਿਹੜੇ ਇਵੈਂਟਸ ਨੇ, ਜਿਵੇਂ ਐਥਲੈਟਿਕ ਦੇ ਵਿੱਚ ਆਪਾਂ ਇਸ ਵਾਰ ਦੇਖਿਆ 1000 ਪਲੱਸ ਐਥਲੀਟਸ ਆ ਰਹੇ ਨੇ, 180 ਦੇ ਕਰੀਬ ਜਿਹੜੀਆਂ ਟੀਮਾਂ ਦੱਸਿਆ ਜਾ ਰਿਹਾ ਕਿ ਸੌਕਰ ਦੀਆਂ ਆ ਰਹੀਆਂ ਨੇ, ਬਹੁਤ ਵੱਡੀ ਗਿਣਤੀ ਹੈ ਉਹਨਾਂ ਦੀ, ਹਾਕੀ, ਨੈਟਬਾਲ, vollyball ਦੀਆਂ ਟੀਮਾਂ ਆ ਰਹੀਆਂ ਨੇ। ਪਰ ਜੇ ਆਪਾਂ ਦੇਖੀਏ ਤਾਂ kabbadi ਨੂੰ ਲੈ ਕੇ ਵੀ ਬਹੁਤ ਸਾਰੇ ਸਵਾਲ ਹੁੰਦੇ ਨੇ ਕਿ ਕਿੰਨੀਆਂ ਟੀਮਾਂ kabbadi ਦੀਆਂ, kabbadi ਦੀ ਕੀ ਅਪਡੇਟ ਆ, ਦੂਸਰੇ ਦਿਨ ਸ਼ੁਰੂ ਹੋਊਗੀ, ਤੁਸੀਂ ਉੱਥੇ ਜਿਹੜਾ ਆਪਣਾ ਹਿੱਸਾ ਹਰ ਵਾਰ ਪਾਉਂਦੇ ਹੋ, ਉਹਦੇ ਬਾਰੇ ਜ਼ਰੂਰ ਥੋੜ੍ਹਾ ਜਿਹਾ ਅਪਡੇਟ ਦੇ ਦਈਏ ਜਿੰਨਾ ਵੀ ਆਪਣੇ ਕੋਲ ਹੈ ਕਿ kabbadi ਦੀਆਂ ਟੀਮਸ ਕਿੰਨੀਆਂ ਕੁ ਆ ਰਹੀਆਂ ਨੇ ਔਰ ਕਦੋਂ ਸਟਾਰਟ ਹੋਣੀਆਂ ਨੇ।
ਬਿਲਕੁਲ ਜੀ, ਮੈਂ ਤੁਹਾਡੇ kabbadi ਵੱਲ ਆ ਜਾਣਾ। ਜਿਵੇਂ ਤੁਸੀਂ ਗੱਲ ਹੀ ਛੇੜੀ ਹੈ ਵੀ 3500 ਤੋਂ ਵੱਧ ਖਿਡਾਰੀ ਖਿਡਾਰਨਾਂ ਜਿਹੜੇ ਸੌਕਰ ਦੇ ਨੇ, ਹਾਂਜੀ, 283 ਮੈਚ ਸੌਕਰ ਦੇ ਹੋਣੇ ਨੇ। ਇਸੇ ਤਰ੍ਹਾਂ 35-34 ਟੀਮਾਂ ਜਿਹੜੀਆਂ ਨੇ ਉਹ vollyball ਦੀਆਂ ਨੇ, ਕੁਝ 28 ਟੀਮਾਂ ਕ੍ਰਿਕਟ ਵਾਲੀਆਂ ਨੇ, ਤੇ ਇਸ ਤਰ੍ਹਾਂ ਕੁੱਲ ਮਿਲਾ ਕੇ ਸਾਡੇ ਪਾਸ 17 ਖੇਡਾਂ ਨੇ, ਜਿਨ੍ਹਾਂ ਵਿੱਚ ਹਾਕੀ, ਨੈਟਬਾਲ, vollyball, ਗੋਲਫ, ਰੱਸਾਕਸ਼ੀ, ਟੈਨਿਸ, ਪਾਵਰ ਲਿਫਟਿੰਗ ਹੈ, ਬਾਕਸਿੰਗ ਹੈ। ਤੇ ਉਸ ਤੋਂ ਇਹਨਾਂ ਸਾਰਿਆਂ ਦੇ ਆਲੇ ਦੁਆਲੇ ਘੁੰਮਦੇ ਘੁੰਮਦੇ ਐਥਲੈਟਿਕਸ ਦੇ 1100 ਬੱਚਿਆਂ ਨੂੰ ਦੇਖਦੇ ਦਿਖਾਉਂਦੇ ਸੀ। ਜਦੋਂ kabbadi ਦੀ ਗਰਾਊਂਡ ਵੱਲ ਆਉਣਾ ਹੈ ਤੇ kabbadi ਦੀ ਗਰਾਊਂਡ ਵਿੱਚ ਢੇਰ ਸਾਰੀਆਂ ਗਤੀਵਿਧੀਆਂ ਹੋਣਗੀਆਂ, ਜਿਹਦੇ ਵਿੱਚ kabbadi ਤੋਂ ਇਲਾਵਾ ਮਿਊਜ਼ੀਕਲ ਚੇਅਰ ਰੇਸ ਹੋਵੇਗੀ, ਉੱਥੇ ਗੱਤਕਾ ਹੋਵੇਗਾ, ਉੱਥੇ ਆਪਣੇ 45 ਸਾਲ ਤੋਂ ਵੱਧ ਉਮਰ ਵਾਲੇ ਨੌਜਵਾਨ ਜਿਹੜੇ ਉਹਨਾਂ ਦਾ ਸ਼ੋਅ ਮੈਚ ਹੋਵੇਗਾ, 15 ਸਾਲ ਤੋਂ ਘੱਟ ਵਾਲੇ ਨੌਜਵਾਨ ਬੱਚਿਆਂ ਦਾ ਉਹਨਾਂ ਦਾ ਮੈਚ ਹੋਵੇਗਾ। ਸੋ ਸਾਡੇ ਪਾਸ ਤਕਰੀਬਨ ਜਿਹੜੀਆਂ ਵੱਡੀਆਂ ਟੀਮਾਂ ਦੇ ਨਾਲ ਨਾਲ ਛੋਟੀਆਂ ਟੀਮਾਂ ਜਿਹੜੀਆਂ ਨੇ ਇਸ ਵਾਰ kabbadi ਦੀਆਂ ਉਹ ਜ਼ਿਆਦਾ ਨੇ, ਕਿਉਂਕਿ ਪਿਛਲੇ ਸਾਲ ਜਦੋਂ ਖੇਡਾਂ ਤੋਂ ਬਾਅਦ ਇਹ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਸੀ, ਜਿਹੜੀ ਨੈਸ਼ਨਲ ਐਂਜ਼ਕ ਬਾਡੀ ਦੀ ਜਿਹੜੀ ਕਮੇਟੀ ਵੱਲੋਂ, ਕਿ ਇਸ ਵਾਰੀ ਸਿਡਨੀ ਦੀਆਂ ਖੇਡਾਂ 'ਚ ਜਾਂ ਇਸ ਤੋਂ ਅੱਗੇ ਆਉਣ ਵਾਲੀਆਂ ਖੇਡਾਂ ਵਿੱਚ ਜੇ ਤੁਸੀਂ ਆਪਣੀ ਸੀਨੀਅਰ kabbadi ਦੀ ਟੀਮ ਦਾਖਲ ਕਰਵਾਉਣੀ ਹੈ ਤੇ ਤੁਹਾਨੂੰ ਜੂਨੀਅਰ ਟੀਮ ਲੈ ਕੇ ਆਉਣਾ ਹੀ ਪਵੇਗਾ। ਸੋ ਉਹ ਜਿਹੜੇ ਕਾਇਦੇ ਕਾਨੂੰਨ ਨੇ ਉਹ ਇਸ ਵਾਰੀ ਸਿਡਨੀ 'ਚ ਲਾਗੂ ਨੇ। ਸੋ ਇਸ ਤਰ੍ਹਾਂ ਉਹਨਾਂ ਜਿਹੜੇ ਸੀਨੀਅਰ ਟੀਮਾਂ ਨੇ ਉਹਨਾਂ ਦੇ ਤੇ ਮੈਚ ਹੋਣੇ ਹੀ ਹੋਣੇ ਨੇ, ਬੜੇ ਫਸਵੇਂ ਮੁਕਾਬਲੇ, ਕੁੰਡੀਆਂ ਦੇ ਸਿੰਗ ਫਸਣੇ ਨੇ ਤੇ ਹੁਣ ਵੜੇਵੇਂ ਖਾਣੀਆਂ ਲਿੱਤਰਦੀਆਂ ਨੇ ਉੱਥੇ। ਤੇ ਜਦੋਂ ਬਾਕੀ ਦੂਸਰੇ ਪਾਸੇ ਜਦੋਂ ਜੂਨੀਅਰ ਵਾਲੇ ਬੱਚਿਆਂ ਨੇ ਆਪਣੀਆਂ ਕੌਡੀਆਂ ਪਾਉਣੀਆਂ ਨੇ, ਦੇਖਿਓ ਫਿਰ ਆੜ੍ਹਤੀਆਂ ਦੇ ਸਿਰਹਾਣਿਆਂ ਵਰਗੇ ਗੋਲ ਮਗੋਲ ਕਿੰਨੇ ਸੋਹਣੇ ਲੱਗਣੇ ਨੇ ਆਪਾਂ ਨੂੰ ਉਹ ਬੱਚੇ ਰੇਡਾਂ ਪਾਉਂਦੇ। ਤੇ ਇਸ ਤਰ੍ਹਾਂ ਲੱਗਦਾ ਵੀ ਤਿੰਨੇ ਦਿਨ ਜਿਹੜੀ kabbadi ਦੇ ਜੂਨੀਅਰ ਹੈ ਉਹ ਪਹਿਲਾ ਮੈਚ ਹੀ ਉਸ ਤੋਂ ਸ਼ੁਰੂ ਹੋਣਾ। ਜੂਨੀਅਰ ਮੈਚ ਜ਼ਿਆਦਾ ਹੋਣਗੇ, ਪਰ ਸੀਨੀਅਰ ਮੈਚ ਹੈ ਜਿਹੜੇ ਉਹ ਵੀ ਬੜੇ ਰੌਚਕ ਹੋਣਗੇ, ਪਰ ਹੋਊ ਸਾਰਾ ਕੁਝ ਰਲ ਮਿਲ ਕੇ।
ਉਹ ਵੀ ਬਹੁਤ ਵਧੀਆ ਜੀ, ਧੰਨਵਾਦ ਜੀ। ਆਪਾਂ ਇੱਕ ਜੀ ਗੱਲ ਇਹ ਕਰ ਲਈਏ ਕਿ ਆਪਣੇ ਭਾਈਚਾਰੇ ਦੀ ਇੱਕ ਖਾਸੀਅਤ ਕਹਿ ਲਈਏ ਇਹਨੂੰ, ਆਪਾਂ ਮਾਈਨਸ ਵਾਲੇ ਪਾਸੇ ਲੈ ਜਾਈਏ ਜਾਂ ਪਲੱਸ ਪੁਆਇੰਟ ਕਹਿ ਲਈਏ ਕਿ ਥੋੜਾ ਲੇਟ ਵਾਲੇ ਪਾਸੇ ਆਪਾਂ ਰਹਿੰਦੇ ਹਾਂ ਬਈ ਚਲੋ ਕਰਾ ਲਾਂਗੇ, ਟਿਕਟਾਂ ਲੈਣੀਆਂ ਹੁਣ ਲੈ ਲਾਂਗੇ, ਅਖੀਰ ਤੇ ਜਾ ਕੇ ਥੋੜਾ ਜਿਹਾ ਹੁੰਦਾ ਆਪਾਂ ਨੂੰ। ਜੇ ਕੋਈ ਲੇਟ ਦੀ ਭਾਜੀ ਰਹਿ ਗਏ ਆ, ਕੋਈ ਚਾਹੁੰਦਾ ਪਾਰਟਿਸਿਪੇਟ ਕਰਨਾ, ਕੋਈ ਹੈ ਆਪਸ਼ਨ ਹਜੇ ਵੀ ਕਿਸੇ ਗੇਮ ਦੇ ਵਿੱਚ ਜਾਂ ਕੀ ਉਹਨਾਂ ਲਈ ਆਪਾਂ ਰੱਖਿਆ ਜੀ?
ਗੁਰਵਿੰਦਰ ਜੀ, ਇਹ ਜਿਵੇਂ ਤੁਹਾਨੂੰ ਪਤਾ ਐਡਾ ਵੱਡਾ ਮੇਲਾ, ਐਡਾ ਵੱਡਾ ਇਹ ਪ੍ਰਬੰਧ ਜਿਹੜੇ ਕਰਨੇ ਪੈਂਦੇ ਵੀ ਇਹਨਾਂ ਦੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ 31 ਜਨਵਰੀ ਨੂੰ ਬੰਦ ਹੋ ਜਾਂਦੀ ਹੈ ਜ਼ਿਆਦਾਤਰ ਖੇਡਾਂ ਦੀ, ਜ਼ਿਆਦਾਤਰ ਖੇਡਾਂ ਦੀ। ਤੇ ਉਹਦੇ ਵਿੱਚ ਜਿੱਦਾਂ ਕੁਛ ਕੁ ਥੋੜਾ ਬੜਾ ਕਹਿ ਲਓ ਵੀ ਢਿੱਲ ਦੇ ਦਿੱਤੀ ਜਾਂਦੀ ਹੈ ਕੁਛ ਕੁ ਦਿਨਾਂ ਦੀ ਜਾਂ ਹਫਤਿਆਂ ਦੀ ਕੁਛ ਕੁ ਖੇਡਾਂ ਨੂੰ, ਪਰ ਆਮ ਤੌਰ ਤੇ ਜਿਹੜੇ ਟੀਮ ਵਾਲੀਆਂ ਖੇਡਾਂ ਨੇ ਉਹਨਾਂ ਸਾਰਿਆਂ ਦੀ ਜਿਹੜੀ ਐਂਟਰੀਆਂ ਨੇ ਉਹ ਬੰਦ ਮੁਕੰਮਲ ਹੋ ਕੇ ਉਹਨਾਂ ਦੇ ਜਿਹੜੇ ਆਲਰੇਡੀ ਡਰਾਅ ਪੈ ਚੁੱਕੇ ਨੇ। ਬਾਕੀ ਜਿੱਦਾਂ ਐਥਲੈਟਿਕਸ ਹੈ, ਇਹਦੇ ਵਿੱਚ ਕੁਝ ਐਂਟਰੀਆਂ ਲੇਟ ਤੱਕ ਚੱਲਦੀਆਂ ਰਹੀਆਂ, ਉਹ ਜਿਹੜੀਆਂ ਕਿ ਪਿਛਲੇ ਹਫਤੇ ਤੱਕ ਚੱਲਦੀਆਂ ਰਹੀਆਂ, ਪਰ ਹੁਣ ਉਹ ਵੀ ਕਲੋਜ਼ ਹੋਈਆਂ ਨੇ। ਜਿਹੜੀਆਂ ਬਾਕੀ ਆਈਟਮਾਂ ਨੇ, ਇੰਡੀਵਿਜੂਅਲ ਸਪੋਰਟਸ ਹੈ, ਜਿਵੇਂ ਟੈਨਿਸ ਹੈ, ਉਹਦੀ ਵੀ ਕਾਫੀ ਲੇਟ ਤੱਕ ਸੀਗੀ ਜਿਹੜੀ ਐਂਟਰੀਆਂ ਚੱਲਦੀਆਂ ਰਹੀਆਂ। ਹੁਣ ਖੇਡਾਂ ਵਾਲੇ ਪਾਸੇ ਐਂਟਰੀਆਂ ਜਿਹੜੀਆਂ ਉਹ ਸਾਰੀਆਂ ਮੁਕੰਮਲ ਹੋ ਕੇ ਟਾਈਆਂ ਪੈ ਚੁੱਕੀਆਂ ਨੇ। ਪਰ ਜਿਹੜਾ ਸੱਭਿਆਚਾਰਕ ਵਾਲਾ ਪੱਖ ਹੈ, ਜੇ ਕਿਸੇ ਨੇ ਕਵਿਸ਼ਰੀ, ਕੋਈ ਵਾਰ, ਕੋਈ ਗਾਣਾ, ਕੋਈ ਬੋਲੀ, ਕੋਈ ਗਿੱਧਾ, ਕੋਈ ਭੰਗੜਾ ਜਾਂ ਕੋਈ ਹੋਰ ਸ਼ੌਂਕ ਪੂਰਾ ਕਰਨਾ ਕਿਸੇ ਤਰ੍ਹਾਂ ਦਾ, ਜਿਓ ਆਇਆਂ ਨੂੰ, ਸਾਰਿਆਂ ਨੂੰ ਖੁੱਲ੍ਹਾ ਸੱਦਾ ਤੇ ਖੁੱਲ੍ਹਾ ਮੌਕਾ ਦਿੱਤਾ ਜਾਵੇਗਾ। ਬਾਕੀ ਜਿਹੜੀ ਤਿੰਨੋਂ ਦਿਨ ਦੀ ਸੱਭਿਆਚਾਰਕ ਸਟੇਜ ਹੈ, ਉਹਦੇ ਪਾਸ ਸਾਡੇ ਪਾਸ ਇਸ ਵੇਲੇ 46 ਟੀਮਾਂ ਜਿਹੜੀਆਂ ਐਂਟਰ ਹੋਈਆਂ ਨੇ।
ਸੱਭਿਆਚਾਰਕ ਗਤੀਵਿਧੀਆਂ ਵਾਲੀਆਂ, ਉਹਨਾਂ ਦੀ ਤਿੰਨੋਂ ਦਿਨ ਕਲਚਰਲ ਪਰਫਾਰਮੈਂਸ ਹੈ।
ਜੀ
ਉਹ ਸਵੇਰੇ 10:30 ਵਜੇ 11 ਵਜੇ ਦੇ ਦਰਮਿਆਨ ਸ਼ੁਰੂ ਹੋ ਕੇ ਸ਼ਾਮ ਦੇ 5 ਵਜੇ ਤੱਕ ਚੱਲਿਆ ਕਰੇਗੀ। ਤੇ ਬਾਕੀ ਮੈਨੂੰ ਲੱਗਦਾ ਵੀ ਕਾਫੀ ਹੋਰ ਸਾਰੀਆਂ ਗਤੀਵਿਧੀਆਂ ਵੀ ਸਾਡੀਆਂ ਨੇ ਜਿਹੜੀਆਂ ਤੁਸੀਂ ਗਾਹੇ ਬਗਾਹੇ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ।
ਜੀ, ਬਿਲਕੁਲ ਬਿਲਕੁਲ ਜੀ। ਧੰਨਵਾਦ ਖਹਿਰਾ ਸਾਹਿਬ, ਤੁਸੀਂ ਬਹੁਤ ਬਿਜ਼ੀ ਸਕੇਜੂਲ ਚੋਂ ਟਾਈਮ ਕੱਢਿਆ। ਆਪਾਂ ਕਾਫੀ ਦਿਨਾਂ ਤੋਂ ਕੋਸ਼ਿਸ਼ ਕਰ ਰਹੇ ਸੀ ਕਿ ਇੱਕ ਵਾਰ ਚੀਜ਼ਾਂ ਫਾਈਨਲ ਹੋ ਜਾਣ, ਫਿਰ ਆਪਾਂ ਨੂੰ ਦੱਸਣਾ ਵੀ ਸੌਖਾ ਤੇ ਇੱਥੇ ਉਸ ਤੋਂ ਬਾਅਦ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਸਮਝਣਾ ਵੀ ਸੌਖਾ ਹੋ ਜਾਂਦਾ ਵੀ ਆਪਾਂ ਕਿਵੇਂ ਜਾਣਾ, ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ। ਮੇਰੇ ਵੱਲੋਂ ਪੁੱਛਣ ਵੱਲੋਂ ਕੋਈ ਚੀਜ਼ ਰਹਿ ਗਈ ਹੋਵੇ ਤਾਂ ਜਰੂਰ ਪਲੀਜ਼ ਤੁਸੀਂ ਅਪਡੇਟ ਕਰ ਦਿਓ। ਉਸ ਤੋਂ ਬਾਅਦ ਫਿਰ ਤੁਹਾਨੂੰ ਸਿਡਨੀ ਆ ਕੇ ਜਰੂਰ ਮਿਲਦੇ ਹਾਂ।
Thank you ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਪੰਜਾਬ ਦੀ ਪੂਰੀ ਟੀਮ ਦਾ, ਜਿਹੜੇ ਬੱਬਲ ਟਹਿਣਾ ਜੀ ਹੋਣੀ, ਬਾਕੀ ਤੁਸੀਂ ਸਾਰੇ ਗੁਰਵਿੰਦਰ ਜੀ, ਤੁਹਾਡੀ team ਹੈ ਜਿਹੜੀ, ਸਾਨੂੰ ਬੜਾ ਹੀ ਚੰਗਾ ਲੱਗਦਾ ਹੁੰਦਾ ਹਮੇਸ਼ਾ ਹੀ ਜਦੋਂ ਵੀ ਕਿਤੇ ਮਿਲਦੇ ਆ ਕਿਸੇ ਵੀ ਮੇਲੇ ਤੇ, ਗਾਹੇ ਬਗਾਹੇ ਤੇ, ਤੁਸੀਂ ਇਹ ਆਪਣਾ ਜ਼ਿੰਮੇਵਾਰੀ ਸਮਝ ਕੇ ਫਰਜ਼ ਨਿਭਾ ਰਹੇ ਹੋ, ਇਹ ਜਿਹੜੀਆਂ ਖੇਡਾਂ ਦਾ ਜਿਹੜਾ ਸੁਨੇਹਾ ਆ ਦੇ ਰਹੇ ਹੋ।
Thank you ਜੀ।
ਤੇ ਇਹਨਾਂ ਖੇਡਾਂ 'ਚ ਜਿਵੇਂ ਇਹ ਖੇਡਾਂ ਇੱਕ ਭਾਈਚਾਰੇ ਨੂੰ ਸਾਲ ਬਾਅਦ ਇਕੱਠੇ ਕਰਨ ਦਾ ਕਾਰਨ ਬਣਦੀਆਂ ਨੇ, ਬਹਾਨਾ ਬਣਦੀਆਂ ਨੇ। ਖੇਡਾਂ ਜਿਹੜੀਆਂ ਨੇ ਇਹ ਇੱਕ ਬਹਾਨਾ ਨੇ, ਵੱਡਾ ਜਿਹੜਾ ਕਾਰਨ ਹੈ ਗੁਰੂ ਨਾਨਕ ਨਾਮ ਲੇਵਾ ਸਿੱਖ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਮੰਨਣ ਵਾਲੇ ਜਿਹੜੇ ਸਾਡੇ ਲੋਕਾਂ ਦਾ ਇਕੱਠ ਹੈ, ਸਮੂਹ ਹੈ, ਭਾਈਚਾਰਾ ਹੈ, ਸਾਡੀ ਕੌਮ ਹੈ, ਉਹ ਇੱਥੇ 3 ਦਿਨ ਇਕੱਠੇ ਹੋ ਕੇ ਆਪਣੇ ਧਾਰਮਿਕ, ਸਮਾਜਿਕ, ਖੇਡਾਂ, ਸੱਭਿਆਚਾਰ, ਹਰੇ ਬੋਲੀ ਨਾਲ ਸੰਬੰਧਿਤ ਜਿਹੜੀਆਂ ਬਾਤਾਂ ਪਾਉਂਦੇ ਨੇ।
ਬਿਲਕੁਲ
ਸਾਡੇ ਬੱਚੇ ਇੱਕ ਦੂਜੇ ਨੂੰ ਮਿਲਦੇ ਨੇ, ਰਿਸ਼ਤੇਦਾਰੀਆਂ ਬਣਦੀਆਂ ਨੇ। ਸੋ ਸਾਡੀ ਬੇਨਤੀ ਇਹ ਹੋਵੇਗੀ ਕਿ ਇਸ ਤਰ੍ਹਾਂ ਦਾ ਕੁਝ ਆਪਣਾ ਮਨਸ਼ਾ ਲੈ ਕੇ ਆਉਣਾ ਕਿ ਇਹਨਾਂ ਖੇਡਾਂ ਜਿੱਦਾਂ ਦਿਨਾਂ ਦੇ ਦੌਰਾਨ ਅਸੀਂ ਨਵੇਂ-ਨਵੇਂ ਦੋਸਤ, ਨਵੇਂ-ਨਵੇਂ ਪਰਿਵਾਰਕ ਰਿਸ਼ਤੇ, ਨਵੇਂ-ਨਵੇਂ ਆਪਣੀਆਂ ਜਿਹੜੀਆਂ ਚੀਜ਼ਾਂ ਲੈ ਕੇ ਇੱਥੇ ਜਾਣੀਆਂ ਨੇ, ਤੇ ਸਹਿਯੋਗ ਤੁਹਾਡੇ ਸਾਰੀ ਸੰਗਤ ਦੇ ਨਾਲ ਹੀ ਖੇਡਾਂ ਦੀ ਕਾਮਯਾਬੀ ਹੈ ਜਿਹੜੀ ਉਹ ਬਣੇਗੀ। ਸੋ ਜਿਹੜਾ ਵੀ ਵੀਰ ਭੈਣ ਦੇਖਣ ਆਉਂਦਾ, ਇੱਕ ਤੇ ਇਹ ਆ ਵੀ ਆਪਣਾ ਟਰਾਂਸਪੋਰਟ ਦਾ ਖਿਆਲ ਰੱਖਿਆ ਜਾਵੇ ਬਹੁਤ ਖਾਸ ਤੌਰ ਤੇ ਕਾਰਾਂ ਦੀ ਪਾਰਕਿੰਗ ਦਾ।
ਬਿਲਕੁਲ
ਉਸ ਤੋਂ ਇਲਾਵਾ ਜਦੋਂ ਤੁਸੀਂ ਆ ਜਾਂਦੇ ਹੋ ਤੇ ਜਿੱਥੇ ਸਕੈਜੂਲ ਖੇਡਾਂ ਦੇ ਸਾਈਨ ਲੱਗੇ ਨੇ, ਬਾਕੀ ਜਿਹੜੀਆਂ ਖੇਡਾਂ ਤੋਂ ਇਲਾਵਾ ਸੱਥ ਹੈ, ਜਿਵੇਂ ਤੁਹਾਨੂੰ ਦੱਸਿਆ ਆਰਟ ਦੀ ਐਗਜ਼ੀਬਿਸ਼ਨ ਲੱਗੀ ਹੋਈ ਹੈ, ਦਸਤਾਰ, ਦਮਾਲਾ, ਕੋਈ ਵੀ ਬੱਚਾ, ਧੀ, ਭੈਣ, ਪੁੱਤਰ ਆਉਂਦਾ ਹੈ, ਉਹ ਸਿਰ ਨੰਗਾ ਤੇ ਉਹਨੇ ਆਪਣੇ ਸਿਰ ਤੇ ਦਮਾਲਾ ਦਸਤਾਰ ਸਜਾਉਣੀ ਹੈ, ਚੁੰਨੀ ਲੈਣੀ ਹੈ, ਤੇ ਹਰੇਕ ਵਾਸਤੇ ਉੱਥੇ ਅਵੇਲੇਬਲ ਹੋਵੇਗੀ।
ਜੀ। ਬਿਲਕੁਲ ਜੀ।
ਔਰ ਉਸ ਤੋਂ ਇਲਾਵਾ ਉਹਨਾਂ ਦੇ ਮੁਕਾਬਲੇ ਵੀ ਹੋਣਗੇ। ਤੇ ਇਸ ਤੇ ਪੰਜਾਬੀ ਸੱਥ ਹੈ ਇੱਕ ਖੂੰਜਾ, ਉੱਥੇ ਸਾਰੇ ਚਰਖੇ, ਮਧਾਣੀਆਂ, ਉੱਥੇ ਆਪਣੇ ਖੂਹ, ਉੱਥੇ ਗਾਗਰਾਂ, ਉੱਥੇ ਪੁਰਾਣੇ ਰਿਕਾਰਡ, ਮੰਜਿਆਂ ਨਾਲ ਟੰਗੇ ਸਪੀਕਰ ਤੁਹਾਨੂੰ ਦੇਖਣ ਨੂੰ ਮਿਲਣਗੇ। ਤੁਹਾਡਾ ਦਿਲ ਕਰਦਾ ਉੱਥੇ ਸ਼ਾਮਲ ਹੋਣ ਲਈ ਉੱਥੇ ਹੋਵੋ। ਜਿਵੇਂ ਮੈਂ ਤੁਹਾਨੂੰ ਦੱਸਿਆ, ਤੁਹਾਡਾ ਕਿਸੇ ਦਾ ਵੀਰ ਭੈਣ ਦਾ ਕਵੀਸ਼ਰੀ, ਢਾਡੀ ਜਾਂ ਕਿਸੇ ਹੋਰ ਤਰ੍ਹਾਂ ਦੀ ਰਾਗ ਵਾਰ ਗਾਉਣ ਨੂੰ ਦਿਲ ਕਰਦਾ, ਉਹਨਾਂ ਦੇ ਵੀ ਪ੍ਰਬੰਧ ਹੋਵੇਗਾ।
ਬਿਲਕੁਲ
ਤੇ ਜਿਹੜਾ ਲੰਗਰ ਹੈ ਉਹ ਗੁਰੂ ਦੀ ਬਖਸ਼ਿਸ਼ ਜਿਹੜੀ ਆ ਉਹ ਤਾਂ ਹੈ ਹੀ ਹੈ, ਟਰਾਂਸਪੋਰਟ ਦਾ ਪ੍ਰਬੰਧ ਹੈ।
ਜੀ।
ਬਈ ਹੁਣ ਆਨੰਦ ਤੁਸੀਂ ਰਲ ਮਿਲ ਕੇ ਮਾਣਨਾ ਹੈ। ਸਭ ਤੋਂ ਵੱਡੀ ਗੱਲ, ਉੱਥੇ ਬਹੁਤ ਸਾਰੇ ਬਿਨ ਜਿਹੜੇ ਆ ਉਹ ਰੱਖੇ ਹੋਏ ਹੋਣਗੇ ਤੇ ਆਪਣੀ ਜਿਹੜੀ ਰਬਿਸ਼ ਹੈ ਉਹ ਪਹਿਲੀ ਤੇ ਗੱਲ ਥੱਲੇ ਸਿੱਟਣੀ ਨਹੀਂ। ਜੇ ਸਿੱਟਣੀ ਹੈ ਤੇ ਉਹ ਬਿਨ 'ਚ ਸਿੱਟਣੀ ਹੈ। ਜੇ ਤੁਹਾਨੂੰ ਲੱਗਦਾ ਵੀ ਬਿਨ ਭਰਿਆ ਹੋਇਆ, ਤੇ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਆ ਵੀ ਆਪੋ ਆਪਣਾ ਇੱਕ ਅੱਧਾ ਕੋਈ ਰਬਿਸ਼ ਬੈਗ ਵੀ ਨਾਲ ਲੈ ਕੇ ਆਉਣਾ। ਆਪਣੀ ਰਬਿਸ਼ ਆਪਣੇ ਨਾਲ ਰੱਖ ਕੇ ਆਪਣੇ ਬੈਗ 'ਚ, ਆਪਣੀ ਕਾਰ 'ਚ ਵਾਪਸ ਲੈ ਜਾਓ। ਮੰਨ ਲਓ ਜੇ ਸਾਡੇ ਪਾਸ ਇੱਕ ਦਿਨ 'ਚ 1 ਲੱਖ ਸੰਗਤ ਰੂਪ ਵਿੱਚੋਂ 10,000 ਵੀਰ, ਭੈਣ, ਧੀ, ਪੁੱਤ ਇਹ ਚੀਜ਼ ਕਰ ਲੈਂਦਾ ਹੈ, ਤੇ ਸਿੱਧੀ ਸਾਡੀ 10% ਹੈ ਜਿਹੜੀ ਰਬਿਸ਼ ਹੈ ਉਹ ਘਟ ਗਈ ਉੱਥੇ। ਸੋ ਇਸ ਕਰਕੇ ਇਸ ਚੀਜ਼ ਦਾ ਵੀ ਖਿਆਲ ਰੱਖਣਾ। ਦੂਜਾ, ਤੁਹਾਡਾ ਵਰਤਾਓ ਕਿੱਦਾਂ ਦਾ ਹੋਣਾ ਚਾਹੀਦਾ, ਇੱਕ ਦੂਜੇ ਪ੍ਰਤੀ ਇਹੋ ਜਿਹਾ ਵਰਤਾਓ ਲੈ ਕੇ ਆਉਣਾ ਕਿ ਇਹ ਬਾਬੇ ਨਾਨਕ ਦਾ ਪਰਿਵਾਰ ਹੈ, ਇੱਥੇ ਸਾਡੀ ਭਾਸ਼ਾ ਦੀ ਸਾਂਝ ਹੈ, ਇੱਥੇ ਸਾਡੀ ਬੋਲੀ ਦੀ ਸਾਂਝ ਹੈ, ਇੱਥੇ ਸਾਡੀ ਇਸ਼ਟ ਦੀ ਸਾਂਝ ਹੈ, ਇੱਥੇ ਸਾਡੇ ਸੱਭਿਆਚਾਰ ਦੀ ਸਾਂਝ ਹੈ। ਉਹਨਾਂ ਸਾਂਝਾਂ ਨੂੰ ਪੀਡੀਆਂ ਕਰਕੇ ਜਾਣਾ, ਉਹ ਗੰਢਾਂ ਜਿਹੜੀਆਂ ਉਹ ਗੂੜ੍ਹੀਆਂ ਕਰਕੇ ਜਾਣਾ। ਸੋ ਇਹ ਬੇਨਤੀਆਂ ਨੇ। ਬਹੁਤ ਸਾਰੀਆਂ ਗਲਤੀਆਂ ਸਾਡੇ ਕੋਲੋਂ ਹੋਣਗੀਆਂ ਤਿੰਨਾਂ ਦਿਨਾਂ ਦੇ ਦੌਰਾਨ, ਉਹਨਾਂ ਦੀ ਹੱਥ ਜੋੜ ਕੇ ਪਹਿਲੋਂ ਮਾਫੀ ਹੈ। ਜੇ ਇਹਨਾਂ ਤਿੰਨਾਂ ਦਿਨਾਂ ਦੇ ਦੌਰਾਨ ਕੋਈ ਚੀਜ਼ ਤੁਹਾਨੂੰ ਚੰਗੀ ਲੱਗੇ, ਉਹ ਅਕਾਲ ਪੁਰਖ ਦੀ ਦਾਤ ਸਮਝ ਕੇ ਉਹ ਨਾਲ ਲੈ ਜਾਣਾ। ਜੇ ਕੋਈ ਤੁਹਾਨੂੰ ਚੀਜ਼ ਨਾ ਚੰਗੀ ਲੱਗੇ, ਉਹ ਸਾਡੀ ਗਲਤੀ ਜਾਣ ਕੇ ਸਾਡੀ ਝੋਲੀ 'ਚ ਪਾ ਜਾਣਾ ਤੇ ਅਸੀਂ ਅਗਲੀ ਵਾਰੀ ਹੋਰ ਇਸ ਨੂੰ ਚੰਗਾ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਆਪਣਾ ਸਮਾਂ ਜਿਹੜਾ ਆਪਣੇ ਸਾਨੂੰ ਦਿੱਤਾ ਤੇ ਆਪਾਂ ਤੁਹਾਡੇ ਦਰਸ਼ਨ ਕਰਦੇ ਹਾਂ ਜੀ ਹੋਰ ਥੋੜੇ ਦਿਨਾਂ ਤੱਕ।
ਜੀ, thank you ਭਾਜੀ, thank you. ਇਹ ਸਨ ਭਾਈ ਰਣਜੀਤ ਖੇੜਾ ਜੀ, ਸਿਡਨੀ ਤੋਂ ਸਾਡੇ ਨਾਲ ਜੁੜੇ ਨੇ ਤੇ ਉਹਨਾਂ ਨੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ ਜੀ ਗੇਮਾਂ ਬਾਰੇ, ਕਿਵੇਂ ਕਿਵੇਂ ਕੀ ਕੀ ਆਪਾਂ ਕਰਨਾ ਤੇ ਕਿਹੜੀ ਚੀਜ਼ ਨਹੀਂ ਕਰਨੀ, ਉਹਦੇ ਬਾਰੇ ਵੀ ਉਹਨਾਂ ਨੇ ਦੱਸਿਆ। ਬਹੁਤ ਜ਼ਰੂਰੀ ਹੋ ਜਾਂਦਾ ਇਹ ਗੱਲ ਕਰਨੀ ਇੱਥੇ, ਕਿਉਂਕਿ ਸਾਰੇ ਆਪਣੇ ਸ਼ੁਭਚਿੰਤਕ ਨਹੀਂ ਹੁੰਦੇ। ਬਹੁਤ ਸਾਰੇ ਲੋਕ ਇਹ ਚੀਜ਼ ਦਾ ਵੀ ਇੰਤਜ਼ਾਰ ਕਰ ਰਹੇ ਹੁੰਦੇ ਨੇ ਕਿ ਕਦੋਂ ਆਪਾਂ ਇੱਕ ਗੱਲ ਨਿੱਕੀ ਜਿਹੀ ਕਰੀਏ। ਆਪਾਂ ਐਡੀਲੇਡ ਦੇ ਵਿੱਚ ਦੇਖਿਆ 2 ਲੱਖ 3 ਲੱਖ ਜਦੋਂ ਸੰਗਤ ਇਕੱਠੀ ਹੁੰਦੀ ਆ ਤਾਂ ਜਿਹੜਾ ਰਬਿਸ਼ ਆ ਉਹਨੂੰ ਕਲੈਕਟ ਕਰਨ ਦੇ ਵਿੱਚ ਟਾਈਮ ਲੱਗਦਾ। ਬਹੁਤ ਵੱਡੀ ਟੀਮ ਆ, ਪਰ ਫਿਰ ਵੀ ਟਾਈਮ ਜ਼ਰੂਰ ਲੱਗ ਜਾਂਦਾ। ਔਰ ਉਹ ਚੀਜ਼ ਦਾ ਆਪਾਂ ਖਿਆਲ ਰੱਖੀਏ ਕਿ ਆਪਾਂ ਨੂੰ ਜੇ ਕੋਈ ਚੀਜ਼ ਪਿੱਛੇ ਕਿਸੇ ਚੀਜ਼ ਕਰਕੇ ਕੋਈ ਦਿੱਕਤ ਆਈ ਆ ਤਾਂ ਆਪਾਂ ਇਸ ਸਾਲ ਉਹ ਚੀਜ਼ ਦਾ ਬਹੁਤ ਖਿਆਲ ਰੱਖੀਏ। ਜਿੱਦਾਂ ਭਾਈ ਉਹਨਾਂ ਨੇ ਕਿਹਾ ਵੀ ਜੇ 1 ਲੱਖ ਦੀ ਸੰਗਤ ਦੇ ਵਿੱਚੋਂ 10,000 ਨੇ ਵੀ ਇਹ ਚੀਜ਼ ਨੂੰ ਫੋਲੋ ਕਰ ਲਿਆ ਕਿ ਆਪਾਂ ਰਬਿਸ਼ ਜਿਹੜੀ ਆ ਉਹ ਕਲੈਕਟ ਕਰਕੇ ਨਾਲ ਹੀ ਲੈ ਜਾਣੀ ਆ, ਜਿਹੜੇ ਉੱਥੇ ਬਿਨ ਪਏ ਨੇ ਉਹਨਾਂ ਦਾ ਯੂਜ਼ ਘੱਟ ਤੋਂ ਘੱਟ ਕਰਨਾ, ਤਾਂ ਜੋ ਜਿਹੜੀ ਕਮੇਟੀ ਆ, ਜਿਹੜੇ ਵਲੰਟੀਅਰਸ ਨੇ ਉਹਨਾਂ ਨੂੰ ਫਿਰ ਅਖੀਰ ਦੇ ਵਿੱਚ ਉਹ ਜਿਹੜੀ ਰਬਿਸ਼ ਆ ਉਹਨੂੰ ਕਲੈਕਟ ਕਰਨ ਦੇ ਵਿੱਚ ਜਿੰਨੀ ਹੋ ਸਕੇ ਆਸਾਨੀ ਹੋ ਜੇ। ਤੇ ਸਾਨੂੰ ਕੋਈ ਬਾਹਲੀ ਵੱਡੀ ਇਹ ਚੀਜ਼ ਲੱਗਣੀ ਨਹੀਂ, ਕਿਉਂਕਿ ਆਪਾਂ ਤਾਂ ਬਾਹਰ ਜਦੋਂ ਜਾਣਾ, ਚਾਹੇ ਤੁਸੀਂ ਕਿਸੇ ਹੋਟਲ 'ਚ ਰਹਿਣਾ, ਚਾਹੇ ਤੁਸੀਂ ਕਿਸੇ ਅਕੋਮੋਡੇਸ਼ਨ 'ਚ ਕਿਸੇ ਭੈਣ ਭਰਾ ਕੋਲੇ ਆਪਣੇ ਜਾਣ ਪਛਾਣ 'ਚ ਰਹਿਣਾ, ਉੱਥੇ ਜਿਹੜੇ ਬਿਨ ਪਏ ਨੇ ਉੱਥੇ ਆਪਾਂ ਉਹਨਾਂ ਨੂੰ ਜਿਹੜਾ ਡੰਪ ਕਰ ਸਕਦੇ ਹਾਂ। ਸੋ ਗੱਲਬਾਤ ਤੁਸੀਂ ਸੁਣੀ ਜੀ, ਤੁਹਾਨੂੰ ਮਿਲਾਂਗੇ 37ਵੀਆਂ ਸਿੱਖ ਗੇਮਾਂ ਤੇ ਸਿਡਨੀ, ਤੇ ਰਣਜੀਤ ਸਿੰਘ ਖੇੜਾ ਭਾਈ ਸਾਡੇ ਨਾਲ ਸੀ, ਉਹਨਾਂ ਨੇ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ 5AB TV AUSTRALIA ਤੇ ਅਸੀਂ ਕੋਸ਼ਿਸ਼ ਕਰਾਂਗੇ 5AB TV AUSTRALIA ਦੇ ਥਰੂ ਜਿੰਨਾ ਵੱਧ ਤੋਂ ਵੱਧ ਹੋ ਸਕੇ ਜਿਹੜੀਆਂ sikh games ਨੇ ਸਾਡਾ ਮਾਣ ਆ। ਬਹੁਤ ਸਾਰੇ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਦੁਨੀਆ ਭਰ ਦੇ ਮੀਡੀਆ ਦੇ ਵਿੱਚ ਇਹ ਗੱਲ ਆਉਂਦੀ ਆ, ਦੁਨੀਆ ਭਰ ਦੇ ਲੋਕ ਜਦੋਂ ਇਹ ਗੱਲ ਕਰਦੇ ਆ ਕਿ ਆਸਟ੍ਰੇਲੀਆ ਇੱਕ ਇਹੋ ਜਿਹੀ ਕੰਟਰੀ ਆ ਜਿੱਥੇ ਇੱਦਾਂ ਦੀਆਂ ਗੇਮਾਂ ਇੱਕ ਭਾਈਚਾਰੇ ਦੇ ਨਾਮ ਆਉਂਦੀਆਂ ਨੇ। ਹਾਲਾਂਕਿ ਦੁਨੀਆ ਭਰ 'ਚ ਅਸੀਂ ਬਹੁਤ ਥਾਵਾਂ 'ਤੇ ਪੋਲੀਟੀਕਲੀ ਬਹੁਤ ਵੈਲ ਨੋਨ ਆ, ਅਸੀਂ ਵੱਡੇ ਵੱਡੇ ਪਦਵੀਆਂ 'ਤੇ ਬੈਠੇ ਹਾਂ, ਪਰ ਇਹ ਜਿਹੜੀਆਂ ਗੇਮਾਂ ਇਹ ਸਾਡੇ ਹਿੱਸੇ ਆਉਂਦੀਆਂ। ਸੋ ਆਪਾਂ ਮਾਣ ਮਹਿਸੂਸ ਕਰੀਏ। ਜੇ ਕੋਈ ਨਿੱਕੀ ਮੋਟੀ ਗੱਲ ਆਪਾਂ ਨੂੰ ਲੱਗਦੀ ਹੁੰਦੀ ਆ, ਉਹ ਕਮਿਊਨਿਟੀ ਤੱਕ ਜ਼ਰੂਰ ਪਹੁੰਚਦੀ ਕਰੋ, ਪਰ ਇਹ ਵੀ ਨਾਲ ਖਿਆਲ ਰੱਖੀਏ ਕਿ ਪੂਰੇ ਇੱਕ ਸਾਲ ਤੋਂ ਬਹੁਤ ਵੱਡੀ ਗਿਣਤੀ ਦੇ ਜਿਹੜੇ ਵਲੰਟੀਅਰ ਨੇ, ਜਿਹੜੀ ਕਮੇਟੀ, ਉਹਨਾਂ ਦਾ ਜ਼ੋਰ ਲੱਗਿਆ ਹੋਇਆ, ਗਰਾਊਂਡਸ ਨੂੰ ਹਾਇਰ ਕਰਨ ਤੋਂ ਲੈ ਕੇ ਫਿਰ ਖਾਣ ਪੀਣ ਦੇ ਪ੍ਰਬੰਧ ਤੋਂ ਲੈ ਕੇ ਔਰ 6000 ਦੇ ਕਰੀਬ ਜਿਹੜੇ ਉੱਥੇ ਪਾਰਟੀਸਪੈਂਟਸ ਆ ਰਹੇ ਨੇ ਉਹਨਾਂ ਦੀ ਲੁੱਕ ਕਰਨ ਤੋਂ ਲੈ ਕੇ, ਅਕਮੋਡੇਸ਼ਨ ਤੋਂ ਲੈ ਕੇ ਹਰ ਚੀਜ਼ ਦੇ ਵਿੱਚ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਹੈਲਪ ਕੋਸ਼ਿਸ਼ ਕਰਨੀ ਹੁੰਦੀ ਹੈ। ਪਰ ਬਿਲਕੁਲ ਜਿਵੇਂ ਭਾਜੀ ਉਹਨਾਂ ਨੇ ਕਿਹਾ, ਕਮੀਆਂ ਰਹਿ ਜਾਂਦੀਆਂ, ਸੋ ਉਹ ਚੀਜ਼ਾਂ ਨੂੰ ਆਪਾਂ ਘੱਟ ਹਾਈਲਾਈਟ ਕਰਨਾ ਤੇ ਜਿਹੜੀਆਂ ਚੀਜ਼ਾਂ ਦਾ ਪ੍ਰਬੰਧ ਆਪਾਂ ਉੱਥੇ ਇੰਜੋਏ ਕਰਕੇ ਨਾਲ ਲੈ ਕੇ ਆਉਣਾ, ਉਹਨਾਂ ਨੂੰ ਵੱਧ ਆ ਕੇ ਦੱਸਣਾ ਵੀ ਆਪਣੇ ਭਾਈ ਦੇ ਵਿੱਚ ਤੇ ਵੱਧ ਤੋਂ ਵੱਧ ਉਹ ਚੀਜ਼ ਨੂੰ ਹਾਈਲਾਈਟ ਕਰਨਾ। ਭਾਈ, ਤੁਹਾਡਾ ਧੰਨਵਾਦ ਜੀ, ਮਿਹਰਬਾਨੀ, thank you. ਤੇ ਆਪਾਂ ਤੁਹਾਨੂੰ ਆ ਕੇ ਸਿਡਨੀ ਮਿਲਦੇ ਹਾਂ। ਧੰਨਵਾਦ।
ਮਿਹਰਬਾਨੀ ਜੀ, ਧੰਨਵਾਦ ਜੀ। ਕਰਦੇ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।